ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਲਓ ਜੀ ਬਾਈ, ਤੁਹਾਨੂੰ ਪਤਾ ਹੀ ਹੈ ਨਾ, ਪਿਛਲੀ ਵੀਡੀਓ ਤੁਸੀਂ ਦੇਖੀ ਹੋਣੀ ਆ ਵੀ ਪਹੁੰਚੇ ਹੋਏ ਆ ਆਪਾਂ ਮੱਧ ਪ੍ਰਦੇਸ਼ MP ਦੇ ਵਿੱਚ ਹੈ ਨਾ। ਇੱਥੇ ਜਿਹੜੀ ਦਸਮੇਸ਼ ਆਪਣੀ ਕੰਬਾਈਨ ਤੀ ਹੈ ਨਾ, ਵੀ ਸੀਜ਼ਨ ਤਾਂ ਬਾਈ ਸਾਰਾ ਨਾ ਨਿਬੜ ਗਿਆ ਤਾ। ਨਿਬੜਨ ਤੋਂ ਬਾਅਦ ਜਿਹੜੀ ਕਰਤਾਰ ਕੰਬਾਈਨ ਆ, ਉਹ ਤਾਂ ਮੈਂ ਬਾਈ ਲੈ ਗਿਆ ਤਾ ਪੰਜਾਬ ਨੂੰ। ਤੁਹਾਨੂੰ ਸਾਰਿਆਂ ਨੇ ਵੀਡੀਓ ਦੇਖੀ ਹੈ ਨਾ, ਸਾਰਾ ਲਗਭਗ ਤੈਅ ਆ ਵੀ ਸਾਰਿਆਂ ਨੂੰ ਪਤਾ ਹੀ ਆਪਣੇ ਭਰਾਵਾਂ ਨੂੰ। ਉਹਦੇ ਬਾਅਦ ਆਪਾਂ ਮਸ਼ੀਨ ਜਿਹੜੀ ਦਸਮੇਸ਼ ਆ ਇੱਥੇ ਹੀ ਖੜੀ ਕਰੀ ਤੀ ਹੈ ਨਾ, ਇੱਥੇ ਹੀ ਪਿਛਲੇ ਸਾਲ ਵੀ ਇੱਥੇ ਹੀ ਖੜੀ ਕਰਤੀ ਤੀ, ਹੁਣ ਵੀ ਇੱਥੇ ਹੀ ਖੜੀ ਕਰਤੀ। ਬਾਈ ਆਪਾਂ ਇੰਨੇ ਜੋਗੇ ਹੈ ਨਹੀਂ ਅਜੇ ਨਾ ਵੀ ਦੋ ਮਸ਼ੀਨਾਂ ਪੰਜਾਬ ਨੂੰ ਲਿਜਾ ਕੇ ਆ ਜਿਹੜਾ ਰੋਡ ਤੇ ਖਰਚਾ ਬਾਈ ਤੁਹਾਨੂੰ ਪਤਾ ਬਹੁਤ ਹੋ ਜਾਂਦਾ ਨਾ, ਪੁਰਾਣੀ ਮਸ਼ੀਨ ਆ, ਤੁਹਾਨੂੰ ਪਤਾ ਹੀ ਆ ਵੀ ਟਿਕਾਰੇ ਨੇ ਇੱਕ ਜਗ੍ਹਾ ਟਿਕੀ ਚੱਲੀ ਜਾਵੇ, ਉਹਦੇ ਵਰਗੀ ਮੌਜ ਨਹੀਂ ਇਹਨਾਂ ਦੀ ਨਾ ਪੁਰਾਣੀਆਂ ਦੀ। ਜਿਹੜੀ ਊਂ ਭਜਾ ਨਾਠ ਫਿਰੀ ਜਾਣੀ, ਉਹਦੇ ਵਿੱਚ ਇਹ ਮਸ਼ੀਨਾਂ ਭੰਨ ਤੋੜ ਨਾ ਵੀ ਕਰਦੀਆਂ, ਫਿਰ ਉਹ ਘਾਟੇ ਵਾਧੇ ਪੂਰੇ ਨਹੀਂ ਹੁੰਦੇ। ਹੋਣ ਕਰਕੇ ਹੁਣ ਇਹਨੂੰ ਖੜਾਉਣ ਲੱਗਿਆ ਫਾਰਮ ਤੇ। ਬਾਕੀ ਇੱਕ ਨਾ ਮੈਂ ਵੀਰ ਨੂੰ ਕੰਬਾਈਨ ਵਾਲਾ ਜੇ ਕੋਈ ਡਰਾਈਵਰ ਆ ਨਾ ਵਧੀਆ ਮੁੰਡਾ ਜਾਂ ਕੋਈ ਵਧੀਆ ਮਿਲ ਜਵੇ। ਬਾਕੀ ਹੁਣ ਰਾਜੂ ਦੇ ਬਾਈ ਉਂਗਲੀ ਤੇ ਸੱਟ ਲੱਗੀ, ਉਹਦਾ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਹਨਾ ਵੀ ਉਂਗਲੀ ਤੇ ਸੱਟ ਲੱਗਣ ਕਰਕੇ ਮੈਨੂੰ ਐ ਵੀ ਚਲੋ ਮੱਕੀ ਦਾ ਸੀਜ਼ਨ ਲਾ ਲੂਗਾ ਪਿੰਡ, ਵੀ ਉਹਨੂੰ ਰੈਸਟ ਦੇ ਦਈਏ। ਬਾਕੀ ਮਨੀ ਨਾਲ ਤਾਂ ਬਾਈ ਕੋਈ ਕਨੈਕਟ ਹੀ ਨਹੀਂ ਹੋਇਆ। ਪਹਿਲਾਂ ਕਹਿੰਦਾ ਮੈਂ ਝੋਨੇ ਦਾ ਬਾਈ ਸੀਜ਼ਨ ਲਾਉਂਗਾ ਹਨਾ, ਹੁਣ ਝੋਨਾ ਦਾ ਆਪਾਂ ਵੱਢਣਾ ਇੱਥੇ ਗਰਮੀ ਵਾਲਾ ਹੈਗਾ ਤਾਂ ਆਪਣੇ ਕੋਲ ਏਰੀਆ। ਪਹਿਲਾਂ ਕਹਿੰਦਾ ਮੈਂ ਝੋਨੇ ਦਾ ਸੀਜ਼ਨ ਬਾਈ ਲਾ ਦੂੰਗਾ, ਹੁਣ ਫੋਨ ਨਹੀਂ ਬਾਈ ਲੱਗਦਾ, ਕਈ ਦਿਨ ਹੋ ਗਏ। ਉਹਦੇ ਬਾਅਦ ਬਚੀ ਦਾ ਵਿਚਾਰਾ ਤੁਹਾਨੂੰ ਪਤਾ ਹੀ, ਉਹਨੇ ਤਾਂ ਪਹਿਲਾਂ ਹੀ ਕਹਿ ਦਿੱਤਾ ਤਾ, ਕਹਿੰਦਾ ਬਾਈ ਮੇਤੇ ਤਾਂ ਮੈਂ ਤਾਂ ਮੱਕੀ ਦੇ ਹੀ ਲਵਾ ਸਕਦਾ, ਵੀ ਮੇਤੇ ਝੋਨੇ ਝਾਨੇ ਦਾ ਨੀ ਲੱਗਣਾ। ਮੈਂ ਚੱਲ ਉਹ ਗੱਲ ਸਾਫ਼ ਹੋ ਗਈ ਹੈ ਨਾ, ਪਰ ਜਿਹੜਾ ਬੰਦਾ ਕਹਿ ਕੇ ਯਾਰ ਫੋਨ ਨਾ ਬੰਦ ਕਰੇ, ਫੋਨ ਤਾਂ ਖੁੱਲਾ ਰੱਖੇ ਨਾ, ਜਵਾਬ ਦੇ ਦੇਵੇ। ਹੁਣ ਕਿੰਨੇ ਦਿਨ ਹੋ ਗਏ ਆਪਾਂ ਨੂੰ ਉਰੇ ਤੇ ਗਿਆ ਨੂੰ, ਹਜੇ ਤੱਕ ਉਹਦਾ ਫੋਨ ਬੰਦ ਆ, ਹਜੇ ਤੱਕ ਉਹਦਾ ਫੋਨ ਨਹੀਂ ਲੱਗਿਆ, ਕੋਈ ਗੱਲ ਹੀ ਨਹੀਂ ਹੋਈ ਮੁੜ ਕੇ। ਤੁਸੀਂ ਹਿਸਾਬ ਲਾ ਲਓ ਜਿੱਦਣ ਦਾ ਨਾ ਗਿਆ ਆਪਣੇ ਕੋਲ ਤੇ ਕੋਈ ਵੀ ਗੱਲ ਨਹੀਂ ਹੋਈ। ਚਲੋ ਬਾਕੀ ਐਂ ਕਿਹੜਾ ਕਿਸੇ ਦੇ ਕੰਮ। ਬਾਈ ਜੇ ਕੋਈ ਬੰਦਾ ਹੈਗਾ ਡਰਾਈਵਰ ਵਧੀਆ, ਤਾਂ ਮੈਂ ਸਕਰੀਨ ਦੇ ਉੱਤੇ ਨਾ ਆਪਣਾ ਨੰਬਰ ਮੈਂਸ਼ਨ ਕਰ ਦਿੰਦਾ, ਤਾਂ ਮੇਰਾ ਭਰਾ ਬਣ ਕੇ ਨਾ ਮੇਰੇ ਨਾਲ ਕਨੈਕਟ ਕਰੇ। ਆਪਣੇ ਕੋਲੇ ਝੋਨੇ ਦਾ ਸੀਜ਼ਨ ਆ, ਗਰਮੀ ਵਾਲੇ ਦਾ, ਵਧੀਆ ਏਰੀਆ ਨਾ, ਠੰਡਾ ਏਰੀਆ ਵੀ ਜਿੱਕਣਾ ਵੀ ਇੱਕ ਬੰਦੇ ਦੀ ਲੋੜ ਆ ਆਪਾਂ ਨੂੰ ਹਨਾ। ਜੇ ਕੋਈ ਹੈਲਪਰ ਸੈਕਿੰਡ ਹੈਗਾ, ਡਰਾਈਵਰ ਸੈਕਿੰਡ ਡਰਾਈਵਰ ਆ, ਤਾਂ ਉਹ ਸਭ ਤੋਂ ਵਧੀਆ। ਸੀਜ਼ਨ ਮੈਂ ਆਪ ਲਾ ਲੂੰਗਾ ਨਾ, ਮਸ਼ੀਨ ਪੂਰੀ ਆਪ ਚਲਾ ਲੂੰਗਾ। ਬਾਕੀ ਚਲੋ ਐਂ ਬੰਦੇ ਨੂੰ ਦੋ ਰੋਟੀ ਪਾਣੀ ਜਿਹੜਾ ਖਾਣਾ ਉਹ ਵਧੀਆ ਢੰਗ ਨਾਲ ਖਿਲਾ ਦੇਵੇ ਹਨਾ, ਉਹਦੇ ਵਰਗੀ ਮੌਜ ਨਹੀਂ। ਬਾਕੀ ਦੱਸਿਓ ਜੇ ਕੋਈ ਮੇਰਾ ਭਰਾ ਹੈਗਾ ਤਾਂ ਨਾ ਮੇਰੇ ਨਾਲ ਕਨੈਕਟ ਕਰੇ। ਫਿਰ ਉਹਦੇ ਬਾਅਦ ਰਾਜੂ ਨੂੰ ਤਾਂ ਬਾਈ ਮੱਕੀ ਵਾਲੀ ਤੇ ਛੱਡਾਂਗੇ ਨਾ, ਵੀ ਨਾਲੇ ਆਰਾਮ ਕਰ ਲੂਗਾ। ਤੁਹਾਨੂੰ ਪਤਾ ਵੀ ਸੱਟ ਲੱਗੀ ਤੀ ਉਹਦੇ ਯਾਰ, ਉਹਦੇ ਕਰਕੇ ਥੋੜਾ ਜਿਹਾ ਸਿਸਟਮ ਜਿਹਾ ਖਰਾਬ ਜਿਹਾ ਹੀ ਹੋ ਗਿਆ ਤਾ। ਉਹ ਜਾਂਦੀ ਆ ਦਸਮੇਸ਼ੋ। ਹੁਣ ਇਹਨੂੰ ਲੈ ਕੇ ਚੱਲੇ ਆ ਫਾਰਮ ਤੇ, ਫਾਰਮ ਤੇ ਖੜਾ ਦਾਂਗੇ ਇਹਨੂੰ ਹਨਾ, ਰਾਣੀ ਸੁੰਦਰਾ ਨੂੰ।
ਬਾਈ ਨਵੀਂ ਨੂੰ ਹਜੇ ਆਪਾਂ ਨੇ ਨਾ ਵੀ ਮੰਨ ਲਓ ਹੱਥ ਨਹੀਂ ਲਾਇਆ, ਜਿੱਦਣ ਦੀ ਮਸ਼ੀਨ ਆਈ ਆ ਨਾ, ਆਪਣੇ ਕਹਿ ਦਈਏ ਸਾਫ਼ ਸਫਾਈਏ ਤੇ। ਪਹਿਲਾਂ ਦੁੱਖ ਇਹਦਾ ਲੱਗਿਆ ਵੀ ਯਾਰ ਐਮਪੀ ਚੱਲੀਏ ਪਹਿਲਾਂ, ਉਹਦਾ ਨਾ ਕਰਕੇ ਆਈਏ ਕੰਮ, ਇਹਨੂੰ ਪਹਿਲਾਂ ਦੇਖਭਾਲ ਕਰੀਏ ਇਹਦੀ। ਹੁਣ ਇਹਦਾ ਸਾਫ਼ ਸਫਾਈਆ ਕਰਾਇਆ। ਬਾਕੀ ਜਿਹੜੀ ਗੁੱਲੀ ਜਿਹੀ ਟੁੱਟੀ ਦੀ ਆ ਨਾ, ਉਹ ਰਸਤੇ 'ਚ ਰੱਸੀ ਜੇ ਫੇਰ ਖੁੱਲ੍ਹ ਗਈਆਂ ਤੀਆਂ। ਚਲੋ ਬੰਨ੍ਹ ਕੇ ਆਏ ਵੀ ਟਿਕਾਣੇ ਲੱਗ ਗਈ। ਟਿਕਾਣੇ ਲੱਗਣ ਗੈਲ ਲੋਹਾ ਬਾਈ ਹਨਾ ਕਰਮਾਂ ਵਾਲਾ ਹੀ ਆ, ਜਿਹਨੇ ਆਪਣੀ ਜੜ ਲਾਈ ਆ, ਇੱਥੇ ਤੱਕ ਆਪਾਂ ਨੂੰ ਲੈ ਕੇ ਆਇਆ ਹਨਾ। ਇਹ ਬਹੁਤ ਕਰਮ ਵਾਲੀ ਮਸ਼ੀਨ ਆ ਬਾਈ ਅਮਰਜੀਤ ਹਨਾ, ਉਹ ਵੀ ਬਾਈ ਕਰਮ ਵਾਲਾ ਹੀ, ਭਾਗਾਂ ਵਾਲਾ ਹੀ ਮੰਨੂਗਾ ਮੈਂ ਤਾਂ ਉਹਦਾ ਪੈੜਾ ਹਨਾ, ਉਹਨੇ ਇਹ ਮਸ਼ੀਨ ਦਿੱਤੀ। ਇਹਦੇ ਬਦੌਲਤ ਨਾ ਜਿਹੜੀ ਨਵੀਂ ਮਸ਼ੀਨ ਆਪਣੀ ਉਹ ਮਿਲੀ ਆਪਾਂ ਨੂੰ। ਬਾਕੀ ਇਹ ਕਿਸਮਤ ਹੀ ਹੁੰਦੀ ਆ ਨਾ, ਬੰਦੇ ਦਾ ਬਾਈ ਪੈੜਾ ਹੀ ਹੁੰਦਾ। ਬਾਕੀ ਅਮਰਜੀਤ ਬਾਈ ਖੁਸ਼ ਦਿਲ ਬੰਦਾ ਹੈ ਹਨਾ, ਉਹਨੇ ਜਦੋਂ ਮਸ਼ੀਨ ਦਿੱਤੀ ਇਹ ਐਨ ਖੁਸ਼ ਹੋ ਕੇ ਦਿੱਤੀ। ਇਹ ਨਹੀਂ ਹੈਗਾ ਵੀ ਊਈਂ ਹੈ ਨਾ ਵੀ ਫਟਾਫਟ ਕਹਿ ਤਾ ਵੀ ਉਹ ਨਹੀਂ ਕੰਮ ਕਰਿਆ ਵਪਾਰੀਆਂ ਵਾਲਾ ਮੇਰੇ ਨਾਲ ਨਾ, ਭਰਾਵਾਂ ਵਾਲਾ ਕੰਮ ਰੱਖਿਆ। ਪੈਸੇ ਵੀ ਸਗੋਂ ਮੈਂ 4-5 ਮਹੀਨੇ ਬਾਅਦ ਪੈਸੇ ਦੇ ਕੇ ਆਇਆ, ਬਾਈ ਨੇ ਕਦੇ ਨਾ ਫੋਨ ਨਹੀਂ ਲਾ ਕੇ ਕਿਹਾ ਵੀ ਯਾਰ ਪੈਸੇ ਦੇ ਜਾ। ਨਹੀਂ ਤੁਹਾਨੂੰ ਪਤਾ ਹੀ ਆ ਅੱਜ ਕੱਲ੍ਹ ਪੈਸਿਆਂ ਬਿਨਾਂ ਬਾਈ ਕਿਸੇ ਦਾ ਸਰਕਲ ਸਭ ਦਾ ਹੀ ਆ ਨਾ, ਜਿੱਡੀ ਉਹ ਆ ਉਨਾ ਹੀ ਆ ਨਾ ਉਹ ਹੁੰਦਾ। ਵੀ ਕਦੇ ਵੀਰ ਨੇ ਮੈਨੂੰ ਫੋਨ ਲਾ ਕੇ ਅੱਜ ਤੱਕ ਪੈਸਿਆਂ ਨੂੰ ਵੀ ਨਹੀਂ ਕਿਹਾ ਵੀ ਇੰਨੀ ਰੂਹ ਨਾਲ ਮਸ਼ੀਨ ਦਿੱਤੀ, ਅੱਜ ਤੁਹਾਡੇ ਤੱਕ ਹਨਾ ਨਵੀਂ ਮਸ਼ੀਨ ਲੈ ਕੇ ਲਿਆ ਤਾ ਇਹਨੇ ਮਸ਼ੀਨ ਨੇ। ਇੰਨਾ ਲੋਹਾ ਕਰਮ ਵਾਲਾ। ਬਾਕੀ ਉਹਦੇ ਬਾਅਦ ਗੱਲ ਫੇਰ ਉੱਥੇ ਹੀ ਆ ਗਈ ਨਾ, ਬੰਦੇ ਜਿੱਥੇ ਤੇ ਲਈ ਹੋਵੇ ਵੀ ਮੈਂ ਕਹਿੰਦਾ ਬਾਈ ਨੇ ਖੁਸ਼ ਹੋ ਕੇ ਦਿੱਤੀ ਤੇ ਐਂ ਗੱਲ ਵੀ ਕਹਿ ਕੇ ਦਿੱਤੀ, ਕਹਿੰਦਾ ਨਿੰਦਰਾ ਜੇ ਮਸ਼ੀਨ ਦੇਣੀ ਆ ਨਾ ਤਾਂ ਵਾਪਸ ਮੈਨੂੰ ਹੀ ਦੇਈਂ, ਕਿਸੇ ਨੂੰ ਮਸ਼ੀਨ ਨਾ ਦੇ ਦੀਂ ਹੋਰ। ਮੈਂ ਕਿਹਾ ਠੀਕ ਆ ਵੀਰੇ, ਜਿਵੇਂ ਤੁਹਾਡਾ ਨਾ ਹੁਕਮ ਆ, ਉੱਕਣਾ ਸਿਰ ਮੱਥੇ ਆ। ਪਹਿਲਾਂ ਤਾਂ ਆਪਾਂ ਦਿੰਦੇ ਨਹੀਂ ਬਾਈ ਹਨਾ, ਮੈਨੂੰ ਹੁਣ ਕਈ ਵੀਰ ਕਹਿ ਦਿੰਦੇ ਯਾਰ ਪੁਰਾਣੀ ਦੇ ਦੇ ਬਾਈ ਹਨਾ ਨਿੰਦਰ। ਬਾਈ ਦਿਲ ਤਾਂ ਕਈ ਵਾਰੀ ਮੇਰਾ ਵੀ ਕਰਦਾ ਵੀ ਹਨਾ ਲੈ ਲਈਏ ਹੋਰ, ਵੀ ਇਹਨੂੰ ਦੇ ਕੇ ਕੋਈ ਉੱਚਾ ਮਾਡਲ ਲੈ ਲਈਏ, ਪਰ ਫਿਰ ਇਹ ਸੋਚੀਦਾ ਵੀ ਇਹਦਾ ਯਾਰ ਦੇਣਾ ਕੀ ਅਗਲੇ ਨੇ ਹਨਾ। ਇੰਨਾ ਕੰਮ ਕਰਾਤਾ ਆਪਾਂ, ਇੰਜਣ ਦਾ ਕੰਮ ਕਰਾਤਾ, ਉਹਦੇ ਬਾਅਦ ਬੜੇ ਟਾਇਰ ਲਾਤੇ, ਟਰਾਲੇ ਦੇ ਟਾਇਰ ਨਵੇਂ ਲਾਤੇ, ਰਹਿ ਗਏ ਮਸ਼ੀਨ ਦੇ। ਇਹ ਵੀ ਹੁਣ ਆਪਾਂ ਨਾ ਐਤਕੀਂ ਸੋਆਬੀਨ ਦਾ ਸੀਜ਼ਨ ਚਾਹੇ ਮੱਕੀ ਦੇ ਤੋਂ ਪਹਿਲਾਂ ਤੇ ਮਸ਼ੀਨ ਦੇ ਪਿੱਛੇ ਵਾਲੇ ਟਾਇਰ ਵੀ ਹਨਾ ਨਵੇਂ ਲਾ ਦਾਂਗੇ 750 ਦੇ। ਇਹਦੇ ਬਾਈ 9 16 ਦੇ ਟਾਇਰ ਲਿਆਇਆ ਤਾਂ ਉਹ ਤੁਹਾਨੂੰ ਦੇਖਿਆ ਹੀ ਹੈ ਨਾ, ਕਣਕ ਦੇ ਸੀਜ਼ਨ 'ਚ ਮਸ਼ੀਨ ਥੋੜ੍ਹੀ ਪਿੱਛੇ ਤੇ ਭਰਦੀ ਸੀ, ਉਹਦੇ ਕਰਕੇ ਫਿਰ ਮੈਂ ਕੱਢਤੇ ਉਹ। ਇਹ ਮੱਕੀ 'ਚ ਵੀ ਪ੍ਰੋਬਲਮ ਹੈਗੀ ਸੀ, ਮੱਕੀ 'ਚ ਨਾ ਕਚਰਾ ਜ਼ਿਆਦਾ ਆਉਂਦਾ ਉਹਦੇ ਐਮਪੀ ਵਾਲੀ ਮੱਕੀ ਦਾ। ਉਹਦੇ ਕਚਰੇ ਆਉਣ ਦਾ ਕਾਰਨ ਇਹੀ ਤਾਂ ਵੀ ਜਦੋਂ ਪਿੱਛੇ ਤੇ ਮਸ਼ੀਨ ਉੱਚੀ ਤੀ, ਅੰਦਰ ਤੇ ਮਾਲ ਨਿਕਲਦਾ ਹੁੰਦਾ, ਛਣ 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 ਝਰਨਿਆਂ ਦੇ ਵਿੱਚ ਉੱਥੇ ਹੀ ਗਿਰੀ ਜਾਂਦਾ ਤਾ। ਹੁਣ ਐਤਕੀਂ ਮੱਕੀ ਤੇ ਸਫਾਈ ਵੀ ਇਹਦੀ ਫੁੱਲ ਹੋਊਗੀ। ਇਹ ਚੀਜ਼ਾਂ, ਕਈ ਚੀਜ਼ਾਂ ਨਾ ਡਿਪੈਂਡ ਕਰ ਜਾਂਦੀਆਂ ਇਹਤੇ। ਬਾਕੀ ਐਂ ਵੀ ਚੱਲੀ ਜਾਣ ਦੋ ਬਾਈ ਜਿੰਨਾ ਚੱਲਦੀ। ਇਹ ਮਨ ਇਹ ਬਣਾ ਲਿਆ ਵੀ ਮਨਾ ਹੌਲੀ ਹੌਲੀ ਮਿਹਨਤ ਕਰ ਨਾ, ਇੱਕ ਹੋਰ ਨਵੀਂ ਚੱਕ ਲਾਂਗੇ, ਨਹੀਂ ਕੋਈ ਚੱਲਦੀ ਲੈ ਲਾਂਗੇ, ਪਰ ਲਵਾਂਗੇ ਜ਼ਰੂਰ। ਪਰ ਥੋੜ੍ਹਾ ਜਿਹਾ ਟਾਈਮ ਲੱਗੂਗਾ ਨਾ ਬਾਈ, ਤੁਹਾਨੂੰ ਪਤਾ ਹੁਣ ਅਜੇ ਦੂਈ ਦਾ ਵੀ ਪੰਗਾ, ਹਜੇ ਇੱਕੋ ਸੀਜ਼ਨ ਲਾਇਆ, ਇੱਕ ਦੋ ਸੀਜ਼ਨ ਲਾਉਣ ਤੋਂ ਬਾਅਦ ਆ ਨਾ ਕੋਈ ਦੇਖਾਂਗੇ ਹਲਕੀ ਜਿਹੀ, ਕੋਈ ਇਹੋ ਜਿਹੀ ਇੱਕ ਹੋਰ ਮਿਲ ਗਈ। ਜੇ ਕਿਸੇ ਮੇਰੇ ਵੀਰ ਕੋਲ ਹੈਗੀ ਹੈ ਕੋਈ ਦਸ਼ਮੇਸ਼, ਇਹੀ ਮਾਡਲ ਹੋਵੇ 5 ਤੋਂ 8 ਵਾਲਾ ਜੀ। ਵੀ ਪੁਰਾਣੀ ਮਸ਼ੀਨ ਬਾਈ ਚਲਾ ਕੇ ਨਾ ਮੈਂ ਜ਼ਿਆਦਾ ਖੁਸ਼ ਹਾਂ, ਨਵੀਂ ਦਾ ਬਸ ਇੱਕ ਆਏਂ ਆ ਵੀ ਚਲੋ ਮਾਲਕ ਦੀ ਤਮੰਨਾ ਤੀ, ਕੁਛ ਬਾਪੂ ਉਹਨਾਂ ਦੀ ਤਮੰਨਾ ਤੀ ਵੀ ਨਵੀਂ ਲੈਣੀ ਆ, ਉਹਨਾਂ ਦੇ ਖਾਬ ਵੀ ਹੈ ਨਾ ਪੂਰੇ ਕਰਨੇ ਪੈਂਦੇ ਨਾਲ।
ਵੀ ਜ਼ਰੂਰੀ ਆ ਨਾ ਬਾਈ, ਸਾਰੀ ਕਮਾਈਆਂ ਤਾਂ ਸਾਰੀ ਉਮਰ ਏ ਕਰਨੀ, ਉਹਨਾਂ ਨੇ ਕਿਹੜਾ ਸਾਰੀ ਉਮਰ ਬੈਠੇ ਰਹਿਣਾ। ਚਲੋ ਐਂ ਵੀ ਉਹਨਾਂ ਦੀ ਖੁਸ਼ੀ ਦੀ ਜਿਹੜੀ ਰੀਝ ਤੀ ਨਾ, ਉਹ ਪੂਰੀ ਹੋ ਗਈ। ਬਾਕੀ ਹੁਣ ਵੀ ਕੋਈ ਇਹੋ ਜਿਹੀ ਮਸ਼ੀਨ ਜੇ ਕਿਸੇ ਭਰਾ ਕੋਲੇ ਹੈਗੀ ਆ ਕੋਈ, ਚਾ 5 ਤੋਂ ਥੱਲੇ ਥੱਲੇ ਵਾਲਾ ਮਾਡਲ ਦਸ਼ਮੇਸ਼ ਹੋਵੇ, ਵੀ ਆਪਾਂ ਦੇਖ ਲਾਂਗੇ ਨਾ, ਕਰ ਲਾਂਗੇ ਉਹਦਾ ਵੀ। ਚਲੋ ਬਾਕੀ ਇਹਨੂੰ ਫਾਰਮ ਤੇ ਲਿਜਾ ਕੇ ਹੁਣ ਇਹਦੇ ਤੇ ਤਰਪਾਲ ਤਰਪੂਲ ਪਾਈਏ ਪਹਿਲਾਂ, ਪਾਉਣ ਤੋਂ ਬਾਅਦ ਫਿਰ ਇਹਨੂੰ ਐਨ ਇਹਦਾ ਹਨਾ, ਜਿੱਦਣ ਰਿਪੇਅਰ ਚਲਾਉਣੀ ਹੋਊਗੀ ਉਹਦੇ ਪਹਿਲਾਂ ਆਵਾਂਗੇ, ਇਹਨੂੰ ਖਾਲੀ ਕਰਾਂਗੇ, ਖਾਲੀ ਕਰਨ ਤੋਂ ਬਾਅਦ ਧੋਵਾਂਗੇ, ਧੋਣੇ ਤੋਂ ਬਾਅਦ ਫੇਰ ਜਾ ਕੇ ਇਹਨੂੰ ਮੱਕੀ ਤੇ ਜਾਂ ਸੋਇਆਬੀਨ ਤੇ ਚਲਾਵਾਂਗੇ। ਚਲੋ ਚੱਲਦੇ ਆਂ ਫਿਰ, ਪਹੁੰਚਦੇ ਆਂ ਫਾਰਮ ਤੇ। ਲਓ ਜੀ ਬਾਈ, ਪਾਤੀ ਤਰਪਾਲ, ਐਨ ਬੰਨ੍ਹ ਕੇ ਰੱਖਤੀ, ਪਰ ਸਾਲਾ ਤਰਪਾਲ ਵਾਲਾ ਧੋਖਾ ਕਰ ਗਿਆ। ਤਰਪਾਲ ਅੱਗੇ ਤਾਂ ਉਹਨੇ ਦਿੱਤੀ ਤੀ ਹਨਾ, ਉਹ ਤੇ ਹੀ ਲਿਆਂਦੀ ਸੀ ਤਰਪਾਲ, ਅੱਗੇ ਤੁਸੀਂ ਦੇਖਿਆ ਹੋਣਾ, ਥੱਲੇ ਵਾੜੀ ਤੀ, ਵਾਧੂ ਤੀ ਇੰਨੀ। ਪਰ ਐਤਕੀ ਤਰਪਾਲ ਉਧਰਲਾ ਪਾਸਾ ਤਾਂ ਬਸ ਬਰਾਬਰ ਜਿਹੀ ਆਇਆ ਉੱਗਰ ਜੇ ਦੇ, ਵੀ ਛੋਟੀ ਕਰ ਗਿਆ ਤਰਪਾਲ ਐਤਕੀ। ਪਤਾ ਨਹੀਂ ਤਾਂ ਪੈਸੇ ਕਮਾਉਣ ਦੇ ਚੱਕਰ 'ਚ ਕਰ ਗਿਆ, ਨਵੇਂ ਗਾਹਕ ਤੇ ਪਹਿਲਾਂ ਵਧੀਆ ਦੇ ਗਿਆ, ਐਤਕੀ ਤਾਂ ਜਮੇ ਹੀ ਮੰਦਾ ਹੀ ਕਰ ਗਿਆ ਤਰਪਾਲ ਵਾਲਾ ਤਾਂ। ਇੱਧਰ ਲੋਕਾਂ ਨੂੰ ਆਹੀ ਜੱਜਮੈਂਟ ਨਹੀਂ ਹੈਗੀ ਹੈ ਨਾ। ਨਹੀਂ ਆਪਣੇ ਪੰਜਾਬ ਦੇ ਵਿੱਚ ਜੇ ਆਪਾਂ ਜਿਹੜੀ ਚੀਜ਼ ਦੀ ਮਰਜ਼ੀ ਦੱਸ ਦਈਏ ਜਾ ਕੇ, ਉਹੀ ਚੀਜ਼ ਦੀ ਆਪਾਂ ਨੂੰ ਤਰਪਾਲ ਮਿਲ ਜਾਂਦੀ ਆ, ਉਹ ਆ ਕੇ ਉੱਕਣੇ ਪੂਰੀ ਫਿਟਿੰਗ ਹੋਊਗੀ ਹੈ ਨਾ। ਬਾਕੀ ਇੱਧਰ ਨਾ ਅਬੋਹਰ ਕਨੀ ਇੱਕ ਬਾਈ ਆਪਣਾ ਬੈਗ ਬਣਾਉਂਦਾ, ਉਹ ਮੇਰੀ ਵੀਡੀਓ ਵੀ ਦੇਖਦਾ ਨਾ, ਮੈਨੂੰ ਕਈ ਵਾਰੀ ਫੋਨ ਵੀ ਕਰਿਆ ਉਹ ਬਾਈ ਹੈ ਨਾ। ਜੇ ਆਹ ਵੀਡੀਓ ਦੇਖੀ ਵੀਰੇ, ਤੂੰ ਵੀਡੀਓ ਦੇ ਵਿੱਚ ਨਾ ਮੈਨੂੰ ਕਮੈਂਟ ਕਰੀਂ, ਮੇਰੀ ਆ ਦਸ਼ਮੇਸ਼ ਦਾ ਕਟਰ, ਇੱਕ ਦਸ਼ਮੇਸ਼ ਦਾ, ਇੱਕ ਕਰਤਾਰ ਦਾ ਹਨਾ, ਵੀ ਬਿਨਾਂ ਫੋਨ ਕੀਤੇ ਹੀ ਮੇਰਾ ਬੈਗ ਬਣਾ ਦੇ ਉਹ। ਜ਼ਰੂਰ ਮੇਰੇ ਨਾਲ ਕਨੈਕਟ ਕਰੀਂ ਨਾ ਬਾਈ। ਬਾਕੀ ਕਟਰ ਦਾ ਤਾਂ ਕੋਈ ਚੱਕਰ ਹੀ ਨਹੀਂ ਹੈ ਨਾ, ਕੀ ਪਤਾ ਬਾਈ ਪਰਸੋਂ ਚੌਥੇ ਨੂੰ ਆ ਏ ਜਾਣਾ ਫੇਰ, ਇਹ ਵੀ ਨਹੀਂ ਪਤਾ, ਮੂਡ ਬਣ ਗਿਆ, ਬੰਦਾ ਕੋਈ ਮਿਲ ਗਿਆ ਤਾਂ ਆਪਾਂ ਝੋਨੇ ਦਾ ਸੀਜ਼ਨ ਆ ਜਿਹੜਾ ਹਨਾ, ਇੱਧਰ ਆਪਣੇ ਏਰੀਏ ਹੁੰਦਾ ਇੱਕ ਭਰਾ ਕੋਲ ਆਪਣੇ ਕੋਲ, ਉੱਥੇ ਲਾ ਲਾਂਗੇ ਨਹੀਂ 4-5 ਦਿਨ। ਬਾਕੀ ਫਾਰਮ ਤੇ ਨਹੀਂ ਰੌਣਕ ਲੱਗੀ ਹੁੰਦੀ ਆ ਬਾਈ ਹਨਾ, ਹੁਣ ਇੱਥੇ ਸੁੰਨ ਮਸਾਨ ਹੋਈ ਪਈ ਆ। ਫਾਰਮ ਤੇ ਵੀ ਅੰਕਲ ਹੋਣੀ ਪਿੰਡ ਨੂੰ ਗਏ ਹੋਏ ਆ। ਗਗਨ ਚੱਲੀਏ ਫਿਰ, ਚੱਲੀਏ। ਬਾਕੀ ਐਨ ਫਾਰਮ ਦੇ ਲੋ ਜਦ ਸੀਜ਼ਨ ਚੱਲਦਾ ਨਾ, ਇੱਥੇ ਵੀ ਫੁੱਲ ਰੌਣਕ ਲੱਗੀ ਹੁੰਦੀ ਆ, ਬੰਦੇ ਤੇ ਬੰਦਾ ਹਨਾ। ਮੈਂ ਕਹਿੰਦਾ ਵੀ ਹੁਣ ਇੱਥੇ ਦੇ ਲੋ ਬਿਲਕੁਲ ਰੌਣਕ ਨਹੀਂ। ਬਾਕੀ ਹੋਰ ਚਾਹੇ ਹੋਵੇ ਨਾ ਹੋਵੇ, ਅੰਕਲ ਹੀ ਹੋਵੇ ਨਾ, ਬਸ ਇੱਥੇ ਤੇ ਉਹਦੀ ਬੜ੍ਹਕ ਏ ਬਹੁਤ ਆ, ਉਹ ਉੱਥੇ ਤੇ ਬੜ੍ਹਕ ਵੱਜਦੀ ਹੁੰਦੀ ਆ। ਤੜਕੇ ਜੇ ਮੰਨ ਲਓ ਸੁੱਤੇ ਪਏ ਆ ਤਾਂ ਉੱਠੋ, ਰੋਟੀ ਖਾਣੀ ਆ ਤਾਂ ਉਹ ਉੱਥੇ ਤੇ ਆਰਡਰ ਆਉਣਾ ਉੱਪਰ ਤੇ ਉਹ ਦਰਵਾਜ਼ੇ 'ਚੋਂ। ਬਹੁਤੇ ਬਿਨਾਂ ਵੀ ਹਨਾ ਰੌਣਕ ਜਮੀ ਹੀ ਨਹੀਂ ਹੈਗੀ ਫਾਰਮ ਤੇ। ਚਲੋ ਆ ਜਾਣਾ ਫੇਰ ਉਹਨਾਂ ਨੇ ਇੱਥੇ ਜਿੱਦਣ ਮੱਕੀ ਬਿਜਾਈ ਕਰਨੀ ਆ। ਬਾਕੀ ਤਰਪਾਲ ਬੰਨ੍ਹਣ ਆਪਣੀ, ਚਲੋ ਜਿੰਨੀ ਕੁ ਆਈ ਉੱਪਰ ਤੇ ਹਨਾ, ਵੀ ਬਾਰਿਸ਼ ਬੂਰਸ਼ ਹੋਊਗੀ ਤਾਂ ਪਾਣੀ ਨਹੀਂ ਵਿੱਚ ਪਊ, ਬਸ ਇਹ ਚੀਜ਼ ਦਾ ਬਚਾਓ ਰੱਖਿਆ। ਬਾਕੀ ਹਲੇ ਪਤਾ ਵੀ ਕੋਈ ਨਹੀਂ, ਜੇ ਬੰਦਾ ਮਿਲ ਗਿਆ ਕੋਈ ਹੈ ਨਾ, ਤਾਂ ਆਪਾਂ 2-4 ਦਿਨ ਵਿੱਚ ਕਿਆ ਪਤਾ ਲੈ ਜਾਈਏ ਇਹਨੂੰ, ਇਹ ਵੀ ਨਹੀਂ ਪਤਾ ਹੈਗਾ। ਬਾਕੀ ਜਿਹੜਾ ਸਮਾਨ ਤਾਂ ਇਹਦਾ ਬਦਲਣੇ ਬਦਲਣੇ ਵਾਲਾ, ਉਹ ਆਪਾਂ ਲਾਹ ਲਿਆ। ਲਾਉਣ ਤੋਂ ਬਾਅਦ ਹੁਣ ਇੱਥੇ ਦਾ ਆਪਣਾ ਨਾ ਜਿਹੜਾ ਆਪਾਂ ਜਿਹੜਾ ਮੇਨ ਮਕਸਦ ਤਾਂ ਵੀ ਉਗਰਾਹੀ ਵਾਸਤੇ ਆਏ ਤੇ ਉਹ ਤਾਂ ਆਪਣੀ ਲਗਭਗ ਹੋਏਗੀ। ਜਿਹੜੇ ਬੰਦੇ ਤੇ ਇਹਨਾਂ ਦੇ ਜਿਨ੍ਹਾਂ ਤੇ ਲੈਣੇ ਤੇ ਉਹ ਹੁਣ ਆਪੇ ਪਾਉਣਗੇ ਅਕਾਊਂਟਾਂ ਦੇ ਵਿੱਚ, ਉਹਨਾਂ ਨੂੰ ਜ਼ਿੰਮੇਵਾਰੀ ਦੇ ਦਿੱਤੀ ਆ ਨਾ ਵੀ ਤੁਸੀਂ ਆਪੇ ਪਾਉਣੀ ਆ। ਇੱਕ ਦੋ ਘਰਾਂ ਕਨੀ ਉਹ ਰਹਿ ਗਿਆ ਕੰਮ ਜ਼ਿਆਦੇ।
ਬਾਕੀ ਜਿੱਥੇ ਆਪਾਂ ਬਾਅਦ ਚ ਚੱਲੇ ਤੇ ਹੁਣ ਉਧਰ ਨੂੰ ਜਾਂਦੇ ਹੋਏ ਡਬਰੇ ਹੁੰਦੇ ਹੋਏ ਹਨਾ, ਫਿਰ ਆਪਣੇ ਪਿੰਡ ਨੂੰ ਵਾਪਸੀ ਜਿਹੜੀ ਕਰ ਜਾਂਗੇ। ਬਾਕੀ ਨਾਲੇ ਦੋਨੋਂ ਕੰਮ ਹੋ ਗਏ, ਨਾਲੇ ਮਸ਼ੀਨ ਢੱਕੀ ਗਈ, ਨਾਲੇ ਉਗਰਾਹੀ ਵਾਲੇ ਪਾਸੇ ਆ ਹੋ ਗਿਆ ਹਨਾ, ਨਾਲੇ ਆਪ ਆਏ ਨਾਲ ਬੰਦੇ ਦਾ ਫਰਕ ਕੁਛ ਹੋਰ ਹੋ ਜਾਂਦਾ ਨਾ, ਕਿ ਇਹਨਾਂ ਨੂੰ ਐ ਹੋ ਜਾਂਦਾ ਵੀ ਬੰਦੇ ਆਪ ਪੰਜਾਬ ਤੋਂ ਚੱਲ ਕੇ ਆਏ ਆ, ਅਗਲਾ ਪੈਸੇ ਪੂਸੇ ਛੇਤੀ ਦੇ ਦਿੰਦਾ। ਬਾਕੀ ਐ ਗਗਨ ਹੈਗਾ, ਚੱਲ ਉਰੇ ਜੇ ਮਾੜੇ ਮੋਟੇ ਕਿਸੇ ਕਨੀ ਰਹਿ ਵੀ ਗਏ ਗਗਨ, ਹੁਣ ਤੂੰ ਆਪ ਗੇੜਾ ਮਾਰ ਲਈਂ ਚੰਗਾ।
ਠੀਕ ਹੈ ਜੀ।
ਹੈਂ?
ਹਾਂਜੀ।
ਠੀਕ ਆ?
ਠੀਕ ਹੈ।
ਦੇਖ ਲਾ ਫਾਰਮ ਤੇ ਕੌਂ ਪੈਂਦੇ ਆ, ਬੰਦਿਆਂ ਨਾਲੇ ਰੌਣਕ ਐ।
ਰੌਣਕ ਹੈ ਨਹੀਂ ਹੁਣ।
ਹੈਂ?
ਅੰਕਲ ਹੋਣੀ ਹੈ ਨਹੀਂ, ਰੌਣਕ ਵੀ ਹੈ ਨਹੀਂ।
ਹੋਰ ਲੋਕਲ ਦੇ ਬੰਦਿਆਂ ਨਾਲ ਕਾਹਦੀ ਰੌਣਕ ਆ? ਦੇਖ ਲਾ ਤੂੰ ਆ ਫਿਰਦੇ ਆ ਨਿਆਣੇ ਨੇਤਾ ਦੇ ਪੋਤੇ, ਇਹਨਾਂ ਨਾਲ ਕਾਹਦੀ ਰੌਣਕ ਆ, ਪਰ ਉਰੇ ਬੰਦਿਆਂ ਨਾਲ ਰੌਣਕ ਦੇਖ ਲਾ ਕਿਵੇਂ ਉਰੇ ਮੇਲਾ ਲੱਗਿਆ ਪਿਆ ਤਾ, ਹੈਂ। ਕੋਈ ਇੱਧਰ ਨੂੰ ਭੱਜਦਾ ਤਾ, ਕੋਈ ਇੱਧਰ ਨੂੰ ਭੱਜਦਾ ਤਾ।
ਪੂਰੀ ਰੌਣਕ ਰਹੀ।
ਹੈਂ? ਆ ਜਾਣਾ ਉਹਨੇ, ਅੰਕਲ ਨਾਲੇ ਰੌਣਕ ਆ। ਅਜੇ ਕਾਲੂ ਵੀ ਥੋੜਾ ਠੰਡਾ ਰਹਿੰਦਾ, ਬੋਲਦਾ ਨਹੀਂ ਉਹਦਾ, ਉੱਥੇ ਤੇ ਬੜਕ ਮਾਰਦਾ ਉਹ ਉਹਦੇ ਸਾਹਮਣੇ ਜਗੀਰਦਾਰ ਦਾ ਦਰਵਾਜ਼ਾ। ਹੈਂ? ਬਾਕੀ ਰੌਣਕ ਵਾਲੀ ਬੰਦਿਆਂ ਨਾਲੇ ਆ ਬਈ। ਬੱਦਲ ਜਿਹਾ ਹੁੰਦਾ ਇੱਧਰ ਨੂੰ ਕਾਲਾ ਕਾਲਾ ਜਿਹਾ ਨਾ।
ਹਾਂਜੀ।
ਚੱਲੀਏ ਫਿਰ?
ਹਾਂਜੀ।
ਹੋਰ। ਮਸ਼ੀਨ ਖੜੀ ਕਰਨੇ ਤੋਂ ਬਾਅਦ ਆਪਾਂ ਡਬਰੇ ਗੁਰਦੁਆਰਾ ਸਾਹਿਬ ਦੇ ਮੂਹਰੇ ਖੜੇ ਆ ਨਾ, ਵੀ ਇਹ ਐਮਪੀ ਦੇ ਵਿੱਚ ਨਾ ਗੁਰੂ ਧਾਮਾਂ ਜਿਹੜੇ ਬਣੇ ਹੋਏ ਆ ਆਪਣੇ ਗੁਰਦੁਆਰਾ ਸਾਹਿਬ, ਬਹੁਤ ਵਧੀਆ ਬਾਈ। ਜਿਵੇਂ ਟਰੱਕਾਂ ਵਾਲੇ ਆ ਨਾ, ਰੋਟੀ ਪਾਣੀ ਐਨ ਪ੍ਰਸ਼ਾਦਾ ਛਕ ਕੇ, ਦੇਖੋ ਬਾਹਰਲੀਆਂ ਸਟੇਟਾਂ ਵਾਲੇ ਵੀ ਆ ਨਾ, ਪ੍ਰਸ਼ਾਦਾ ਪਾਣੀ ਇੱਥੇ ਛਕ ਕੇ ਜਾਂਦੇ ਆ। ਵੈਸੇ ਚਲੋ ਡਰਾਈਵਰ ਤਾਂ ਸਰਦਾਰ ਹੀ ਆ ਇਹਨਾਂ ਤੇ। ਬਾਕੀ ਇੱਧਰ ਬਾਈ ਮਿਲਿਆ ਆਪਾਂ ਨੂੰ। ਕਿੱਦਾਂ ਬਾਈ ਜੀ?
ਠੀਕ ਹੈ ਜੀ।
ਹੋਰ ਠੀਕ ਹੋ?
ਹਾਂਜੀ, ਹਾਂਜੀ।
ਵੀਡੀਓ ਦੇਖਦੇ ਆ ਸਾਡੀਆਂ।
ਹਾਂਜੀ, ਬਹੁਤ।
ਹੋਰ ਕਿੱਥੇ ਕਾ ਆਪਣਾ ਪਿੰਡ, ਕਿੱਥੇ ਕਾ?
ਆਪਣਾ ਪਿੰਡ ਆ ਸੈਂਕੜਾ ਲਾਗੇ ਹੀ ਆ।
ਠੀਕ ਆ, ਠੀਕ ਆ। ਹੋਰ ਠੀਕ ਹੋ?
ਹਾਂਜੀ, ਹਾਂਜੀ, ਠੀਕ ਆ।
ਬਾਈ ਪਰਸੋਂ ਚੌਥੇ ਦਾ ਫੋਨ ਲਾਈ ਜਾਂਦਾ ਡੇਲੀ। ਕੱਲ ਅਸੀਂ ਨਾ ਥੋੜਾ ਵਿਅਸਤ ਤੇ, ਤੇਰਾ ਫੋਨ ਆ ਹਿਸਾਬ ਕਰਦੇ ਤੇ।
ਅੱਛਾ, ਅੱਛਾ।
ਉਹਦੇ ਕਰਕੇ ਪਤਾ ਨਹੀਂ ਲੱਗਿਆ।
ਅੱਛਾ।
ਬਾਕੀ ਆ ਹੁਣ ਅਸੀਂ ਲੰਘ ਕੇ ਚੱਲੇ ਦੇ ਲਾ, ਨਾ 5-10 ਮਿੰਟ ਫੋਨ ਲਾਉਂਦਾ, ਅਸੀਂ ਗਵਾਲੀਅਰ ਵੜ ਜਾਣਾ ਤਾ।
ਹਾਂ, ਮੀਂਹ ਜਿਹਾ ਪੈਣ ਦਾ ਕਰਕੇ।
ਹਾਂ, ਮੀਂਹ ਪੈਣ ਲੱਗ ਗਿਆ ਉਰੇ ਵੀ। ਪਰਸੋਂ ਪੰਜਾਬ ਪੈਂਦਾ, ਹੁਣ ਇੱਥੇ ਲੱਗ ਗਿਆ ਪੈਣ। ਪਿੱਛੇ ਤਾਂ ਬੜੀ ਝੱਟ ਲਾਈ ਆ ਮੀਂਹ ਨੇ।
ਹਾਂ, ਇੱਧਰ।
ਹੋਰ ਠੀਕ ਠਾਕ?
ਹਾਂਜੀ।
ਵਧੀਆ ਲੱਗ ਗਿਆ ਸੀਜ਼ਨ?
ਵਧੀਆ ਜੀ।
ਹੈਂ?
ਵਧੀਆ।
ਕੰਬਾਈਨਾਂ ਰੱਖੀਆਂ ਹੋਈਆਂ ਆਪਾਂ ਵੀ।
ਹਾਂਜੀ।
ਠੀਕ ਆ, ਠੀਕ ਆ। ਇਹ ਗੁਰਦੁਆਰੇ ਦੋ ਆ ਬਾਈ, ਇੱਕ ਪਿੱਛੇ ਲੰਘ ਕੇ ਗਿਆ ਹਨਾ।
ਆਹੋ, ਇਹ ਇੱਥੇ ਟੇਕਨਪੁਰ ਦਾ ਇਹ ਵੱਡਾ ਗੁਰਦੁਆਰਾ ਇਹ ਆ।
ਅੱਛਾ, ਮੇਨ ਗੁਰਦੁਆਰਾ ਇਹ ਆ, ਨਹੀਂ ਤੇ ਗਾਹਾਂ ਤਾਂ ਨਹੀਂ ਹੋਣਾ।
ਡਬਰੇ ਵੀ ਹੈਗਾ ਵਾ, ਸ਼ਹਿਰ ਦੇ ਵਿੱਚ ਆ।
ਇੱਕ ਉਹ ਬਾਹਰ ਪਿੱਛੇ ਲੰਘ ਕੇ ਗਿਆ ਰੋਡ ਤੇ।
ਉਹ ਐ ਬੰਨੇ ਹੋਣਾ, ਉਹ ਦੂਜਾ ਹਾਈਵੇ ਤੇ ਹੋਣਾ।
ਹਾਂ, ਹਾਂ, ਹਾਂ।
ਹਾਈਵੇ ਤੇ ਆ।
ਠੀਕ ਆ, ਠੀਕ ਆ। ਠੀਕ ਆ। ਨਹੀਂ, ਵਧੀਆ ਸਿਸਟਮ ਬਾਈ ਉਰੇ।
ਮੈਂ ਕਹਿੰਦਾ 10 ਮਿੰਟ ਲੱਗਣੇ ਹੀ ਚੱਲਦੇ ਘਰੇ।
ਨਹੀਂ, ਫੇਰ ਆਵਾਂਗੇ ਕਿਤੇ ਵੀਰੇ, ਰੋਡ ਤੇ ਲੰਘਦੇ ਰਹੀਦਾ।
ਅੱਛਾ, ਅੱਛਾ।
ਜ਼ਰੂਰ ਆਵਾਂਗੇ ਹੁਣ, ਨੰਬਰ ਤੇਰਾ ਕਰ ਲਿਆ ਸੇਵ।
ਠੀਕ ਆ ਵੀਰ।
ਠੀਕ ਆ, thank you ਬਾਈ, ਦੇ ਇਜਾਜ਼ਤ ਹੁਣ ਮੇਰਾ ਭਰਾ, ਅਸੀਂ ਪਹੁੰਚੀਏ ਪਿੰਡ।
ਹਾਂਜੀ।
ਟੈਨਸ਼ਨ ਲੱਗੀ ਵੀ ਆ ਵੀ ਜਾ ਕੇ ਮੱਕੀ ਦੇ ਕੱਦ ਤਿਆਰ ਕਰਕੇ ਖੜਾ ਦਈਏ। ਹੈਂ?
ਆਊਂਗਾ, ਆਊਂਗਾ ਵੀਰ।
ਆ ਜੀਂ, ਆ ਜੀਂ, ਜੇ ਮਰਜ਼ੀ ਆ ਜੀਂ। ਤੂੰ ਮੈਨੂੰ ਫੋਨ ਲਾ ਦੀਂ 2-3 ਦਿਨ ਪਹਿਲਾਂ, ਤੇਰੀ ਆ ਕੇ ਤੇਰੀ ਬੁੱਕ ਕਰਵਾ ਦਾਂਗੇ। ਠੀਕ ਆ?
ਠੀਕ ਹੈ।
ਹਾਂ।
ਬਾਕੀ ਹੁਣ ਜਾਨੇ ਪਏ ਪਿੰਡ ਨੂੰ ਹਨਾ, ਫਟਾਫਟ। ਐਂ ਵੀ ਬਾਈ ਤੁਹਾਨੂੰ ਪਤਾ ਹੀ ਹੈ ਨਾ, ਪਹਿਲਾਂ ਇੱਥੇ ਤੇ ਮਸੀਂ ਗਏ ਆ 2-2.5 ਮਹੀਨੇ ਬਾਅਦ। ਇਹਨਾਂ ਐ ਹੁੰਦਾ ਵੀ ਫਟਾਫਟ ਵਗ ਜਾਈਏ। ਡਬਰ ਏਰੀਏ ਦੇ ਵਿੱਚ ਨਾ ਜਿੰਨਾ ਵੀ ਉਰੇ ਇਹ ਏਰੀਆ, ਸਾਰਾ ਹੀ ਏਰੀਆ ਪੰਜਾਬੀਆਂ ਦਾ ਹੈ। ਉਹ ਦੇਖੋ ਤੁਹਾਨੂੰ ਮਕਾਨ ਹਨਾ ਦਿਖੇ ਗਿਆ ਹੋਣਾ ਵਿੱਚ ਨੂੰ ਦਰਖਤਾਂ ਜਿਹੀਆਂ ਦੇ ਵੀ, ਸਾਰੇ ਹੀ ਏਰੀਆ ਜਿਵੇਂ ਇਹ ਪੰਜਾਬ ਦਾ ਇਲਾਕਾ ਸਾਰਾ ਹੀ ਟੋਟਲੀ। ਬਾਕੀ ਮਸ਼ੀਨ ਮਸ਼ੂਨ ਐਨ ਢੱਕ ਜਾਂਦੀ, ਇਹ ਚੀਜ਼ ਤੇ ਡਰਦੇ ਕੱਲ੍ਹ ਨਾ ਵੀ ਫਟਾਫਟ ਕੰਮ ਕਰਿਆ ਵੀ ਮਸ਼ੀਨ ਨੂੰ ਪਾਣੀ ਨਾ ਬਿਲਕੁਲ ਵੀ ਲੱਗੇ। ਚਲੋ ਨਿਕਲਦੇ ਆ ਫਿਰ ਹੁਣ। ਲਓ ਜੀ ਬਾਈ, ਸਿੱਧਾ ਹੀ MP ਤੋਂ ਤਾਂ ਬਾਈ ਮੁੜ ਕੇ ਟਾਈਮ ਲੱਗਿਆ ਵੀਡੀਓ ਵੂਡੀਓ ਪਾਉਣ ਦਾ ਹਨਾ, ਵੀ ਕਾਹਲੀ 'ਚ ਬਸ ਉਧਰ ਗੁਰੀ ਕਹਿਣ ਲੱਗ ਗਿਆ ਚੱਲ ਬਾਈ ਚੱਲੀਏ, ਉਹਨੇ ਬਈ ਉਗਰਾਹੀ ਇਕੱਠੀ ਕਰਨ ਜਾਣਾ ਤਾ ਤੇ ਮੇਰੇ ਤੇ ਬਾਅਦ ਨਾ ਆਪਣਾ ਬੰਦਾ ਲੈ ਕੇ ਨਾਲ ਜਿਹੜਾ ਡਰਾਈਵਰ ਦਾ। ਉਹਦੇ ਬਾਅਦ ਆਪਣਾ ਤਾਂ ਬਾਈ ਮੁੜ ਕੇ ਲੱਗਿਆ ਟਾਈਮ ਆ ਕੇ ਵੀ ਉਦਣ ਸਾਰੀ ਰਾਤ ਨਹੀਂ ਖੜ੍ਹੇ, ਬਸ ਉਹ ਸਾਰੀ ਰਾਤ ਦਿਨ ਮੰਨ ਲਓ ਤੁਸੀਂ ਇੱਕ ਹਿਸਾਬ ਲਾ ਲਓ ਵੀ ਡਬਰੇ ਆਪਾਂ 4 ਕੁ ਵਜੇ ਤੇ, 4 ਕੁ ਵਜੇ ਤੋਂ ਬਾਅਦ ਚੱਲੇ ਜੂੰ ਡਬਰੇ ਤੋਂ, ਬਸ ਵੀ ਮੰਨ ਲਓ ਤੜਕੇ 3, 3:30 ਵਜੇ ਮੈਂ ਘਰੇ ਆ ਗਿਆ ਤਾ। ਬਸ ਘਰੇ ਉਹਨੂੰ ਛੱਡ ਕੇ ਫਿਰ ਘਰੇ ਆ ਕੇ ਬਸ ਤੁਹਾਨੂੰ ਪਤਾ ਹੀ ਵੀ ਰਾਤ ਹੋ ਗਈ ਬਈ, ਥੱਕੇ ਪਏ ਤੇ ਸਾਰੀ ਦਿਹਾੜੀ ਹੈ ਨਾ ਸੌਂ ਗਏ। ਬਸ ਫਿਰ 4-5 ਵਜੇ ਸ਼ਾਮ ਨੂੰ ਉੱਠੇ, ਉੱਠਣ ਤੋਂ ਬਾਅਦ ਕੰਮ ਕਾਰ ਤੇ ਹੋਰ ਕਰਕੇ ਬਸ ਫਿਰ ਲੱਗੇ ਰਹੇ ਆਪਣਾ ਹਨਾ। ਅੱਜ ਵੀਡੀਓ ਬਣਾਉਣ ਦਾ ਵੀ ਅੱਜ ਸਾਨੂੰ ਸਬੱਬੀ ਮੌਕਾ ਮਿਲਿਆ ਵਾ। ਕੱਲ੍ਹ ਫਿਰ ਰਿਸ਼ਤੇਦਾਰੀ 'ਚ ਤੇ ਇੱਕ ਢਿੱਲਾ ਮਿੱਸਾ ਜਿਹਾ ਤਾ ਕੋਈ ਰਿਸ਼ਤੇਦਾਰ, ਉਹਦੇ ਚਲ ਗਏ। ਉੱਥੇ ਤੋਂ ਬਾਅਦ ਅੱਜ ਟਾਈਮ ਲੱਗਿਆ ਵੀਡੀਓ ਪਾਉਣ ਦਾ। ਬਾਕੀ ਵੀ ਅੱਜ ਮੱਕੀ ਵਾਲਾ ਕਟਰ ਆ ਜਿਹੜਾ, ਇਹਦਾ ਲਾਹਿਆ ਫਿਰ ਕੱਪੜਾ ਕੁੱਪੜਾ ਹਨਾ, ਇਹਦਾ ਕੱਪੜਾ ਕੁੱਪੜਾ ਲਾਹ ਕੇ ਇਹਨੂੰ ਲੱਗੇ ਤੇ ਪਹਿਲਾਂ ਸਲਾਹ ਤੀ ਵੀ ਇਹਨੂੰ ਪੱਟ ਕੇ ਇਹਦੀ ਕਰੀਏ ਸਰਵਿਸ ਸਾਰੇ ਦੀ। ਫਿਰ ਇੱਕ ਰੂਲਾ ਪੱਟ ਕੇ ਦੇਖਿਆ ਹਨਾ, ਜਿਹੜਾ ਆਹ ਪੱਟ ਕੇ ਦੇਖਿਆ ਇਹਦਾ ਗੇਅਰ, ਇਹ ਪੱਟ ਕੇ ਦੇਖਿਆ ਤਾਂ ਬਿਲਕੁਲ ਓਕੇ ਨਿਕਲਿਆ। ਬਸ ਇਹਦੀ ਸ਼ਕਰਕੰਦੀ ਵਾਲੀ ਜਿਹੜੀ ਪਿੰਨ ਆ ਨਾ ਮਾੜੀ ਜਿਹੀ ਢਿੱਲੀ ਆ ਇਹਦੇ, ਆਹ ਸ਼ਕਰਕੰਦੀ ਵਾਲੀ ਪਿੰਨ ਇਹ ਥੋੜ੍ਹੀ ਜਿਹੀ ਕਰਾਂਗੇ। ਬਾਕੀ ਇਹਨੂੰ ਚੈਨਾਂ ਜਿਹੜੀਆਂ ਇਹਦੀਆਂ ਇਹ ਲਾਹ ਕੇ ਤੇਲ ਦੇ ਵਿੱਚ ਸਿੱਟ ਦਿੰਦੇ ਆ। ਵੈਸੇ ਤਾਂ ਲੋੜ ਹੀ ਨਹੀਂ ਹੈ ਨਾ, ਇਹਨੂੰ ਕਿਹੜਾ ਪਾਣੀ ਲੱਗਿਆ ਕਟਰ ਨੂੰ। ਇੱਥੇ ਆ ਕੇ ਮੀਂਹ ਪਿਆ, ਨਹੀਂ ਤਾਂ ਕਿਤੇ ਪਿਆ ਹੀ ਨਹੀਂ ਹੈਗਾ। ਟਾਪੇ ਟੂਪੇ ਚੱਕ ਕੇ ਦੇਖੇ ਤੇ ਸਾਰੇ ਇਹਦੇ ਓਕੇ ਦੀ ਰਿਪੋਰਟ ਨਿਕਲੀ ਆ। ਬਲੇਡ ਬਲੂਡ ਐਨ ਓਕੇ ਨਿਕਲੇ ਆ। ਆਹ ਸ਼ੈੱਡ ਸਿੱਧੀ ਲੱਗੇ ਤੇ ਹੁਣ ਕਰਨਾ, ਅੱਜ ਕਰੀ ਆ। ਮੈਂ ਕਿਹਾ ਚੱਲ ਇਹ ਸਾਈਡ ਵਾਲੀ ਸ਼ੈੱਡ ਲਾਤੀ ਤੀ ਮਨੀ ਨੇ ਹਨਾ, ਉੱਥੇ ਕਿਤੇ ਖੁੰਡ ਨੀਵਾਂ ਤਾ, ਬਾਹਰਲੇ ਪਾਸੇ ਲੱਕੜੀ ਤੀ, ਉਹਦੇ ਨਾਲ ਲਾ ਕੇ ਕਰਤਾ ਕੰਮ ਜਿਹਾ। ਬਾਕੀ ਬਾਈ ਹਨਾ, ਜਿਹਦਾ ਨੁਕਸਾਨ ਹੁੰਦਾ ਬਾਈ ਬੰਦੇ ਦਾ, ਹੁਣ ਦੇਖੋ ਤੁਸੀਂ ਹਿਸਾਬ ਲਾ ਲਓ, ਉੱਥੇ ਕਿਸੇ ਦੇ ਹਨਾ ਵੀ ਮੰਨ ਲਓ ਬਾਅਦ ਚ ਪਤਾ ਲੱਗਿਆ ਇੱਕ ਬੰਦੇ ਦੇ ਵੱਢਣ ਗਏ, ਉਹਦੇ ਘੱਟੋ ਘੱਟ ਵੀ 20-22 ਵਿੱਘੇ ਵੱਢੇ ਹੋਏ ਤੇ ਹਨਾ। ਅਗਲਾ ਕਹਿ ਦਿੰਦਾ ਬਈ ਕੰਮ ਕਰਾ ਕੇ ਐਂ ਬੋਲਦਾ। ਮੈਨੂੰ ਤਾਂ ਦੱਸਿਆ ਹੀ ਬਾਅਦ ਚ ਹਨਾ। ਹੁਣ ਜੇ ਪੈਸੇ ਲੈਣ ਗਏ ਬਈ ਬੰਦੇ ਨੇ 15 3 18, 18 ਵਿੱਘਿਆਂ ਦੇ ਪੈਸੇ ਆ ਜਿਹੜੇ ਹਨਾ ਵੀ ਦਿੱਤੇ ਨਹੀਂ ਹੈਗੇ, ਉਹਦੀ ਹੁੱਡ ਤੋੜਿਆ ਔਗਰ ਮਾਰ ਕੇ। ਟਰੈਕਟਰ ਖੜ੍ਹਾ ਤਾ, ਮਸ਼ੀਨ ਦਾਣੇ ਪਾ ਕੇ ਕੱਢਣ ਲੱਗੀ ਹੈ ਨਾ, ਬੰਦਾ ਕੁ ਤਾਂ ਬੰਦਾ ਦੇਖਦਾ ਹੀ ਆ।
ਮਨੀ ਦੀ ਗੱਲ ਆ ਇਹ ਹੈ ਨਾ ਵੀ ਉਹਦੀ ਹੁੱਡ ਤੋੜਿਆ ਆ। ਹੁੱਡ ਤੋੜ ਕੇ ਤੇ ਬਾਅਦ 18 ਵਿੱਘੇ ਇਹ ਗਏ। ਉਹ ਕਹਿੰਦਾ ਮੇਰੇ ਹੁੱਡ ਲਵਾ ਦਿਓ, ਪੈਸੇ ਲੈ ਜਾਓ। ਬਾਈ ਹੁਣ ਤਾਂ ਕਿੰਨੇ ਦੀ ਪੈਂਦੀ ਹੈ ਹੁੱਡ, ਤੁਹਾਨੂੰ ਪਤਾ ਹੀ ਆ ਨਾ। ਵਿੱਚ ਲਾਈਟਾਂ ਲੂਟਾਂ ਹੁੱਡ ਸਾਰਾ, ਅਗਲਾ ਕਹਿੰਦਾ ਮੇਰਾ ਤਾਂ ਨਹੀਂ ਲਾਹ ਕੇ ਲੈ ਜਾਓ, ਮੈਨੂੰ ਤਾਂ ਨਵੀਂ ਧਰ ਕੇ ਦੇ ਜਾਓ। ਉਹ 18 ਵਿੱਘਿਆਂ ਦਾ ਲਫੜਾ। ਉਹਦੇ ਬਾਅਦ ਇੱਕ 15 ਵਿੱਘੇ ਹੋਰ ਵੱਢੇ ਹੋਏ ਤੇ ਉਹਦਾ ਬਹੁਤ ਚੱਕਰ ਪਿਆ। ਉਹ ਕਹਿੰਦਾ ਵੀ ਕਾਪੀ ਦੇ ਵਿੱਚ 15 ਵਿੱਘੇ ਲਿਖਾਏ ਆ ਮੌਕੇ ਤੇ। ਹੁਣ ਉਹ ਕਹਿੰਦਾ ਮਨੀ ਨੂੰ ਪਤਾ, ਕਹਿੰਦਾ 8 ਵਿੱਘੇ ਆ ਮੇਰੇ ਤਾਂ, 8 ਵਿੱਘੇ ਤੇ ਵੱਢੇ ਆ ਕਹਿੰਦਾ ਮੇਰੇ ਤਾਂ। ਉਹ ਨਹੀਂ ਲਾਈਨ ਤੇ ਆ ਰਿਹਾ। ਹੁਣ ਫੋਨ ਆ ਜਿਹੜਾ ਉਹ ਬੰਦ ਆ ਰਿਹਾ ਉਦਣ ਦਾ ਹੀ। ਇੱਕ ਮਸ਼ੀਨ ਵਾਲੇ ਦਾ ਫੋਨ ਆਇਆ ਇੱਕ ਦਿਨ ਬਾਈ ਦਾ, ਜਿਹਦੇ ਕੋਲ ਜਾਣਾ ਹੁੰਦਾ ਨੇ ਪੰਜਾਬ, ਉਹ ਮੈਨੂੰ ਫੋਨ ਕਰੇ, ਕਹਿੰਦਾ ਯਾਰ ਬਾਈ ਮਨੀ ਦਾ ਨੰਬਰ, ਕਨੈਕਟ ਨੰਬਰ। ਮੈਂ ਕਿਹਾ ਯਾਰ ਮੇਰੇ ਕੋਲ ਨਹੀਂ ਹੈਗਾ। ਮੈਂ ਕਿਹਾ ਤੇਰੇ ਕੋਲ ਤਾਂ ਸੀਜ਼ਨ ਲਾਉਣ ਆਇਆ। ਕਹਿੰਦਾ ਮੇਰੇ ਕੋਲ ਤਾਂ ਬਾਈ ਆਇਆ ਹੀ ਨਹੀਂ, ਤਾਂ ਹੀ ਤਾਂ ਕਹਿੰਦਾ ਮੈਂ ਤੈਨੂੰ ਫੋਨ ਲਾਉਣਾ ਵੀ ਕਿੱਥੇ ਆ। ਦੇਖ ਲਓ ਤੁਸੀਂ ਬਾਈ, ਹੈ ਨਾ, ਅਗਲਾ ਕਹਿ ਦਿੰਦਾ ਜਦੋਂ ਸੱਚੀ ਦਿਖਾ ਦਈਏ ਕਿਤੇ। ਆਹ ਤੁਹਾਡੇ ਸਾਹਮਣੇ ਹੋਣਾ ਘੱਟੋ ਘੱਟ ਵੀ 4-5 ਹਜ਼ਾਰ ਦਾ ਕਟਰ ਦਾ ਨੁਕਸਾਨ ਕਰਿਆ ਹੈ ਨਾ, ਮਸ਼ੀਨ ਦਾ, ਉਹ ਤਾਂ ਤੁਸੀਂ ਗੱਲੇ ਛੱਡ ਦਿਓ ਵੀ ਕਟਰ ਦੇ ਬਾਅਦ, ਉਹਦੇ ਬਾਅਦ ਹੁਣ ਇਹਦੀ ਕਰਾਂਗੇ ਹੁਣ ਰਿਪੇਅਰ ਬਸ ਇੱਕ ਅੱਧੇ ਦਿਨ ਚ। ਮੈਂ ਕਿਹਾ ਚਲੋ ਝੋਨੇ ਦਾ ਸੀਜ਼ਨ ਲਵਾ ਦੀਂ ਮੇਰੇ ਗੱਲ ਹਨਾ। ਝੋਨੇ ਦਾ ਸੀਜ਼ਨ ਨੂੰ ਮੇਰੇ ਨਾਲ ਫੋਨ ਹੀ ਨਹੀਂ ਚੱਕਿਆ ਬਈ ਮੁੜ ਕੇ। ਇੱਕ ਦਿਨ ਫੋਨ ਆਇਆ, ਪੈਸੇ ਆਪਣੇ ਸਾਰੇ ਆ ਨਾ, ਮੰਨ ਲਓ ਕਣਕ ਵਾਲੇ ਸੀਜ਼ਨ ਆ ਜਿਹੜਾ, ਉਹਦੇ ਤਾਂ ਗਏ ਹੋਏ ਤੇ ਬਈ ਸਾਰੇ ਨਾ ਐਡਵਾਂਸ। ਚਲੋ ਉਦਣ ਮੈਂ ਆਪਣੇ ਫੇਰ ਦੇ ਤੇ ਉੱਥੇ ਜਿੱਦਣ ਟ੍ਰੇਨ ਚੜ੍ਹਾਇਆ ਵੀ ਚੱਲ ਕੋਈ ਨਹੀਂ ਕਿਰਾਇਆ ਕਰੂਆ ਲਾ ਜੀਂ ਨਾ, ਘਰ ਨੂੰ ਖਾਲੀ ਕਾਹਨੂੰ ਜਾਊਂਗਾ। ਇੱਕ ਦਿਨ ਫੋਨ ਆਇਆ, ਕਹਿੰਦਾ ਬਾਈ ਮੈਨੂੰ ਪੈਸਿਆਂ ਦੀ ਲੋੜ ਆ। ਮੈਂ ਕਿਹਾ ਯਾਰ ਡਰਾਈਵਰ ਹੋਰ ਵੀ ਆ ਨਾ, ਇਹਨਾਂ ਨਾਲ ਵੀ ਦੇਖਣਾ, ਮੈਂ ਕਿਹੜਾ ਇਕੱਲਾ ਹੀ ਇੱਕ ਦੇਖਣਾ, ਵੀ ਸਾਰੇ ਬੰਦੇ ਦੇਖਣੇ ਆ। ਕਰਕੇ ਆਪਾਂ ਸਾਰੀ ਗੱਲਬਾਤ ਆ ਨਾ, ਵੀ ਹਿਸਾਬ ਕਿਤਾਬ ਲਾਉਣ ਦੇ ਮੈਨੂੰ ਸਾਰੇ ਬੰਦਿਆਂ ਨੂੰ ਦੇਣ ਦੇ ਕੇਰਾਂ, ਦੇ ਕੇ ਫਿਰ ਤੈਨੂੰ ਮੈਂ ਦੇ ਦੂੰਗਾ, ਕੋਈ ਗੱਲ ਨਹੀਂ, ਕਾਹਲੀ ਨਾ ਕਰ। ਮੈਂ ਉਦਣ ਦੇ ਬਾਅਦ ਬਾਈ ਫੋਨ ਬੰਦ ਆ। ਤੁਹਾਡੇ ਸਾਹਮਣੇ ਝੋਨੇ ਦਾ ਸੀਜ਼ਨ ਦਾ ਐਮਪੀ ਆ ਨਾ, ਮੈਂ ਹਾਂ ਕਰ ਬੈਠੇ ਇਹਦੇ ਸਿਰ ਤੇ, ਉਹ ਵੀ ਮੈਨੂੰ ਛੱਡਣਾ ਪੈ ਗਿਆ। ਚਲੋ ਉਧਰ ਰਾਜੂ ਦੇ ਸੱਟ ਲੱਗੀ, ਨਹੀਂ ਤਾਂ ਬਾਈ ਕੋਈ ਪਰਵਾਹ ਹੀ ਨਹੀਂ ਹੈਗੀ ਤੀ ਨਾ, ਅਸੀਂ ਦੋਵਾਂ ਨੇ ਵਗ ਜਾਣਾ ਤਾਂ। ਇਹ ਐਂ ਅਸੀਂ ਕਿਹੜਾ ਵਿਹਲੇ ਰਹਿਣੇ ਵਾਲੇ ਬੰਦੇ ਆ ਬਾਈ, ਮਿਹਨਤੀ ਬੰਦੇ ਆ। ਜੇ ਮਿਹਨਤ ਨਹੀਂ ਖਾਵਾਂਗੇ ਨਹੀਂ ਨਾ, ਮਸ਼ੀਨਾਂ ਹੁਣ ਲਈਆਂ ਤਾਂ ਤਾਂ ਫਾਇਦਾ, ਜੇ ਚਲਾਈਆਂ ਨਾ ਫਿਰ ਉਹਦਾ ਕੀ ਫਾਇਦਾ ਲੈ ਕੇ ਖੜਾਉਣ ਦਾ। ਚਲੋ ਬਾਕੀ ਇਹਦਾ ਕੰਮ ਹੁੰਦੇ ਰਹਿਣੇ ਆ। ਅੱਜ ਫਿਰ ਆ ਗਈ ਵਾਰੀ ਸਪਾਈਲਰ ਦੀ। ਇਹ ਤੇਲ ਕੱਢਣ ਵਾਲਾ ਸਪਾਈਲਰ ਆ ਜਿਹੜਾ ਹਨਾ, ਬਾਪੂ ਨੇ ਕਿਤੇ ਪੱਟਿਆ ਹੋਣਾ। ਇਹਦੇ ਵਲ ਹਨਾ, ਵਿੱਚ ਵਲ ਲੱਗਦੇ ਹੁੰਦੇ, ਜਿਵੇਂ ਆਪਣੇ ਕੰਬਾਈਨਾਂ ਦੇ ਵਿੱਚ ਨਹੀਂ ਲੱਗਦੇ ਹੁੰਦੇ, ਐਂ ਇਹਦੇ ਵਿੱਚ ਵਲ ਲੱਗਦੇ ਹੁੰਦੇ। ਇਹ ਸਰ੍ਹੋਂ ਦਾ ਤੇਲ ਕੱਢਦੇ ਆ। ਇਹ ਕਿਤੇ ਵਲ ਇੱਕ ਅੱਧਾ ਮਾੜਾ ਮੋਟਾ ਕਿਤੇ ਉਰੇ ਮਿਸਟੇਕ ਆ ਕੋਈ, ਉੱਕਣਾ ਸਰ੍ਹੋਂ ਦਾ ਨਿਬੇੜਾ ਨਹੀਂ ਕਰ ਰਿਹਾ। ਜਿੱਕਣਾ ਇਹਨੂੰ ਮੰਨ ਲਓ ਨਿਬੇੜਨਾ ਚਾਹੀਦਾ ਨਾ ਸਰ੍ਹੋਂ, ਉੱਕਣਾ ਇਹ ਨਿਬੇੜ ਨਹੀਂ ਰਿਹਾ। ਹੁਣ ਬਾਪੂ ਅੱਜ ਰਿਸ਼ਤੇਦਾਰੀ 'ਚ ਚੱਲ ਗਿਆ, ਕਹਿੰਦਾ ਮੈਂ ਚੱਲ ਕੱਲ੍ਹ ਕਹਿੰਦਾ ਤਾਂ ਖੋਲ੍ਹ ਲਈਂ, ਮੈਂ ਅੱਜ ਖੋਲ੍ਹ ਕੇ ਹੁਣ ਰੱਖ ਲਿਆ, ਕਿਉਂ ਇਹਦੀ ਜਾਣਕਾਰੀ ਬਾਈ ਬਾਪੂ ਨੂੰ ਆ। ਸਾਰੇ ਵਲ ਵੁਲ ਜਿਹੇ ਜਿਹੜੇ ਪਾਉਣੇ ਆ ਨਾ, ਇਹਦੇ ਵਿੱਚ ਕੋਈ ਮਿਸਟੇਕ ਹੋਈ ਹੋਈ ਆ ਬਸ। ਜਿਵੇਂ ਸਪੇਸਰ ਪਾਉਂਦੇ ਨੇ ਨਾ ਆਪਾਂ, ਇਹ ਸਪੇਸਰ ਕੋਈ ਛੋਟਾ ਬੜਾ ਪੈ ਗਿਆ, ਜਿਵੇਂ ਉਰੇ ਬੜਾ ਪਿਆ ਹੋਇਆ, ਇੱਥੇ ਛੋਟਾ ਪਿਆ ਹੈ, ਇਹ ਹੁਣ ਬੜਾ ਪਾਉਣਾ ਪੈਣਾ। ਬੜਾ ਪਾਉਣ ਤੋਂ ਬਾਅਦ ਇਹਨੇ ਜਿਹੜਾ ਤੇਲ ਆ ਨਾ, ਵੀ ਤੇਲ ਤਾਂ ਪੂਰਾ ਕੱਢਦਾ ਵਾ, ਟਾਈਮ ਲਾਉਂਦਾ, ਤਿੰਨ ਕੁ ਵਾਰ 'ਚ ਤੇਲ ਕੱਢਦਾ ਪੂਰਾ। ਹੁਣ ਇਹਨੂੰ ਖੋਲ੍ਹਿਆ, ਖੋਲ੍ਹ ਕੇ ਇਹਨੂੰ ਬਾਪੂ ਆਊਗਾ, ਦੇਖੂਗਾ ਇਹਦਾ ਕੀ ਸਿਸਟਮ ਆ। ਪੱਟਾਂਗੇ ਇਹਨਾਂ ਨੂੰ ਵਲਾਂ ਨੂੰ ਵੀ ਹਨਾ, ਪੱਟ ਕੇ ਇਹਦੇ ਵਿੱਚ ਜਾਂ ਤਾਂ ਇਹ ਥੋੜ੍ਹਾ ਜਿਹਾ ਗਾਹਾਂ ਕਰ ਹੋਊਗਾ, ਨਹੀਂ ਇਹ ਥੋੜ੍ਹਾ ਜਿਹਾ ਕੱਢ ਹੋਊਗਾ, ਸਪੇਸਰ ਪਿੱਛੇ ਕਰ ਹੋਊਗਾ। ਇਹਨਾਂ 'ਚ ਇੱਕ ਚੀਜ਼ ਆ ਬਸ, ਸਿਰੇ ਵਾਲਾ ਹੀ ਹੁੰਦਾ ਨਾ, ਇੱਕ ਸਿਰੇ 'ਤੇ ਰੋਕ ਹੁੰਦੀ ਹੈ ਇਹਦੇ ਲਾਈ ਹੋਈ।
ਚਲੋ ਬਾਕੀ ਇਹਨੂੰ ਕਰਕੇ ਇਹਦੀ ਫਿਟਿੰਗ ਫੁਟਿੰਗ ਫਿਰ ਦੇਖਾਂਗੇ ਕਿਵੇਂ ਵੀ ਹੋਇਆ ਸੌਦਾ ਹਨਾ। ਆਹ ਆਪਣਾ ਛੋਟਾ ਜਿਹਾ ਜੁਗਾੜ ਆ ਬਈ ਲਾਇਆ ਹਨਾ। ਆਹ ਚੌਲਾਂ ਵਾਲੀ ਮਸ਼ੀਨ ਆ ਗਈ, ਇਹ ਆ ਗਈ ਇੱਧਰ ਧਾਨ ਸਾਫ਼ ਕਰਦੀ ਹੈ ਜਿਹੜੀ। ਉਹਦੇ ਬਾਅਦ ਇੱਧਰ ਲਾਈ ਹੋਈ ਹੈ, ਆਹ ਸਿਸਟਮ ਇੱਧਰ ਆਟੇ ਵਾਲਾ। ਇਹ ਹੈਗੀ ਹੈ ਦੈੜ ਵਾਲੀ ਚੱਕੀ, ਉਹ ਹੈਗੀ ਆਟੇ ਵਾਲੀ ਚੱਕੀ। ਵਧੀਆ ਸਿਸਟਮ ਬਾਬੇ ਦੀ ਕਿਰਪਾ ਨਾਲ ਨਾ ਵੀ ਚਲੋ ਬਾਪੂ ਜਿੰਨੇ ਕੁ ਜੋਗਾ ਹੈਗਾ ਰੋਟੀ ਪਾਣੀ ਜੋਗੇ ਕਰੀ ਜਾਂਦਾ ਵੀ ਤਾਂ ਹੀ ਬਾਈ ਟੈਨਸ਼ਨ ਨਹੀਂ ਹੈਗੀ ਪਿੱਛੇ ਦੀ ਵੀ ਚਲੋ ਜੋ ਵੀ ਹੈਗਾ ਹਨਾ, ਬਸ ਜਿੰਨੇ ਕੁ ਜੋਗੇ ਹੈਗੇ ਉਨਾ ਕੁ ਕਰੀ ਜਾਂਦੇ ਆ। ਰੋਡ ਦੇ ਉੱਤੇ ਹੀ ਬਿਲਕੁਲ ਆਪਣਾ ਘਰ ਆ, ਪਿੰਡ ਰਤੋਂ ਵੜਦੇ ਸਾਰੇ ਹਨਾ, ਜਦੋਂ ਆਪਾਂ ਖਮਾਣੋ ਤੇ ਵੜਦੇ ਆ ਬਿਲਕੁਲ ਰੋਡ ਦੇ ਉੱਤੇ ਹੀ ਘਰ ਆ। ਬਾਕੀ ਹੁਣ ਤਾਂ ਨਿਸ਼ਾਨੀ ਖੜੀ ਆ, ਕਟਰ ਖੜਾ ਮੂਹਰੇ ਮੱਕੀ ਵਾਲਾ, ਇਹਦੀ ਵੀ ਹੁਣ ਕਰਕੇ ਰਿਪੇਅਰ ਬਸ ਕਰਾਂਗੇ ਹੁਣ ਤਿਆਰੀ ਇਹਦੀ। ਹੁਣ ਰਾਜੂ ਦਾ ਤਾਂ ਹਜੇ ਹੱਥ ਦਾ ਉਂਗਲੀ ਤੇ ਸੱਟ ਲੱਗਣ ਕਰਕੇ ਤੁਹਾਨੂੰ ਪਤਾ ਸਾਰਾ ਸਿਸਟਮ ਖਰਾਬ ਹੋ ਗਿਆ ਨਾ, ਨਹੀਂ ਤਾਂ ਹੋ ਸਕਦਾ ਉੱਥੇ 2-4 ਦਿਨ ਹੋਰ ਲਾ ਕੇ ਆਉਂਦੇ, ਪਰ ਚਲੋ ਉਹ ਵੀ ਜ਼ਰੂਰੀ ਤਾਂ ਹਨਾ ਵੀ ਸੱਟ ਸੁੱਟ ਲੱਗੀ, ਲੱਗਣ ਕਰਕੇ ਸਿਸਟਮ ਥੋੜ੍ਹਾ ਜਿਹਾ ਆਊਟ ਹੋ ਗਿਆ। ਚਲੋ ਠੀਕ ਹੈ ਜੀ, ਫਿਰ ਰਿਪੇਅਰ ਕਰਾਂਗੇ ਹੁਣ ਇਹਦੀ ਕਟਰ ਦੀ। ਰਿਪੇਅਰ ਕਰਨ ਤੋਂ ਬਾਅਦ ਫਿਰ ਇਹਨੂੰ ਮਸ਼ੀਨ ਦੇ ਮੂਹਰੇ ਪਾ ਕੇ ਦੇਖਾਂਗੇ ਨਵੀਂ ਦੇ ਹਨਾ, ਕਿਉਂ ਇਹ ਪਿੱਛੇ ਬਾਲੇ ਵਾਲਾ ਸਿਸਟਮ ਨਹੀਂ ਹੈਗਾ, ਦੂਆ ਤਾਂ ਆਪਣੇ ਹੈਗਾ ਸਿਸਟਮ, ਬਾਲੇ ਵਾਲਾ ਵੀ ਛੱਡਿਆ ਕੰਪਨੀ ਨੇ, ਦੂਆ ਵੀ ਛੱਡਿਆ, ਪਰ ਜਿਹੜਾ ਉਹਨਾਂ ਦੇ ਦਸ਼ਮੇਸ਼ ਦੇ ਪਾਉਣ ਦਾ ਕਰਿਆ ਤਾਂ ਆਪਾਂ ਨੇ ਨਾ ਉਹਦੇ ਸਾਈਡ ਤੇ ਪਿੰਨਾ ਗੁੱਲੀਆਂ ਵਾਲਾ ਪੈਂਦਾ ਕਰਿਆ ਤਾਂ। ਹੁਣ ਦੇਖਦੇ ਹਾਂ ਇਹਨੂੰ ਪਾ ਕੇ ਦੇਖਾਂਗੇ, ਜੇ ਤਾਂ ਸੈੱਟ ਆਉਂਦਾ ਠੀਕ ਆ, ਨਹੀਂ ਫਿਰ ਸੱਦਾਂਗੇ ਉਰੇ ਬੰਦੇ ਨੂੰ, ਸੇਵਕ ਨੂੰ ਸੱਦ ਲਾਂਗੇ, ਨਹੀਂ ਪ੍ਰਗਟ ਬਾਈ ਨੂੰ ਸੱਦ ਲਾਂਗੇ ਕਰਤਾਰ ਚੋਂ ਹਨਾ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਕਿਸੇ ਅਗਲੀ ਵੀਡੀਓ 'ਚ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਲਓ ਜੀ ਬਾਈ, ਸਿੱਧਾ ਹੀ MP ਤੋਂ ਤਾਂ ਬਾਈ ਮੁੜ ਕੇ ਟਾਈਮ ਲੱਗਿਆ ਵੀਡੀਓ ਵੂਡੀਓ ਪਾਉਣ ਦਾ ਹਨਾ, ਵੀ ਕਾਹਲੀ 'ਚ ਬਸ ਉਧਰ ਗੁਰੀ ਕਹਿਣ ਲੱਗ ਗਿਆ ਚੱਲ ਬਾਈ ਚੱਲੀਏ, ਉਹਨੇ ਬਈ ਉਗਰਾਹੀ ਇਕੱਠੀ ਕਰਨ ਜਾਣਾ ਤਾ ਤੇ ਮੇਰੇ ਤੇ ਬਾਅਦ ਨਾ ਆਪਣਾ ਬੰਦਾ ਲੈ ਕੇ ਨਾਲ ਜਿਹੜਾ ਡਰਾਈਵਰ ਦਾ। ਉਹਦੇ ਬਾਅਦ ਆਪਣਾ ਤਾਂ ਬਾਈ ਮੁੜ ਕੇ ਲੱਗਿਆ ਟਾਈਮ ਆ ਕੇ ਵੀ ਉਦਣ ਸਾਰੀ ਰਾਤ ਨਹੀਂ ਖੜੇ, ਬਸ ਉਹ ਸਾਰੀ ਰਾਤ ਦਿਨ ਮੰਨ ਲਓ ਤੁਸੀਂ ਇੱਕ ਹਿਸਾਬ ਲਾ ਲਓ ਵੀ ਡਬਰੇ ਆਪਾਂ 4 ਕੁ ਵਜੇ ਤੇ 4 ਕੁ ਵਜੇ ਤੋਂ ਬਾਅਦ ਚੱਲੇ ਜੂੰ ਡਬਰੇ ਤੋਂ, ਬਸ ਵੀ ਮੰਨ ਲਓ ਤੜਕੇ 3, 3:30 ਵਜੇ ਮੈਂ ਘਰੇ ਆ ਗਿਆ ਤਾ। ਬਸ ਘਰੇ ਉਹਨੂੰ ਛੱਡ ਕੇ ਫਿਰ ਘਰੇ ਆ ਕੇ ਬਸ ਤੁਹਾਨੂੰ ਪਤਾ ਹੀ ਵੀ ਰਾਤ ਹੋ ਗਈ ਬਈ, ਥੱਕੇ ਪਏ ਤੇ ਸਾਰੀ ਦਿਹਾੜੀ ਹੈ ਨਾ ਸੌਂ ਗਏ। ਬਸ ਫਿਰ 4-5 ਵਜੇ ਸ਼ਾਮ ਨੂੰ ਉੱਠੇ, ਉੱਠਣ ਤੋਂ ਬਾਅਦ ਕੰਮ ਕਾਰ ਤੇ ਹੋਰ ਕਰਕੇ ਬਸ ਫਿਰ ਲੱਗੇ ਰਹੇ ਆਪਣਾ ਹਨਾ। ਅੱਜ ਵੀਡੀਓ ਬਣਾਉਣ ਦਾ ਵੀ ਅੱਜ ਸਾਨੂੰ ਸਬੱਬੀ ਮੌਕਾ ਮਿਲਿਆ ਵਾ। ਕੱਲ੍ਹ ਫਿਰ ਰਿਸ਼ਤੇਦਾਰੀ 'ਚ ਤੇ ਇੱਕ ਢਿੱਲਾ ਮਿੱਸਾ ਜਿਹਾ ਤਾਂ ਕੋਈ ਰਿਸ਼ਤੇਦਾਰ ਉਹਦੇ ਚਲ ਗਏ, ਉੱਥੇ ਤੋਂ ਬਾਅਦ ਅੱਜ ਟਾਈਮ ਲੱਗਿਆ ਵੀਡੀਓ ਪਾਉਣ ਦਾ। ਬਾਕੀ ਵੀ ਅੱਜ ਮੱਕੀ ਵਾਲਾ ਕਟਰ ਆ ਜਿਹੜਾ ਇਹਦਾ ਲਾਇਆ ਫਿਰ ਕੱਪੜਾ ਕੁੱਪੜਾ ਹਨਾ, ਇਹਦਾ ਕੱਪੜਾ ਕੁੱਪੜਾ ਲਾਹ ਕੇ ਇਹਨੂੰ ਲੱਗੇ ਤੇ ਪਹਿਲਾਂ ਸਲਾਹ ਤੀ ਵੀ ਇਹਨੂੰ ਪੱਟ ਕੇ ਇਹਦੀ ਕਰੀਏ ਸਰਵਿਸ ਸਾਰੇ ਦੀ। ਫਿਰ ਇੱਕ ਰੂਲਾ ਪੱਟ ਕੇ ਦੇਖਿਆ ਹਨਾ, ਜਿਹੜਾ ਆਹ ਪੱਟ ਕੇ ਦੇਖਿਆ ਇਹਦਾ ਗੇਅਰ, ਇਹ ਪੱਟ ਕੇ ਦੇਖਿਆ ਤਾਂ ਬਿਲਕੁਲ ਓਕੇ ਨਿਕਲਿਆ। ਬਸ ਇਹਦੀ ਸ਼ਕਰਕੰਦੀ ਵਾਲੀ ਜਿਹੜੀ ਪਿੰਨ ਆ ਨਾ ਮਾੜੀ ਜਿਹੀ ਢਿੱਲੀ ਆ ਇਹਦੇ, ਆਹ ਸ਼ਕਰਕੰਦੀ ਵਾਲੀ ਪਿੰਨ ਇਹ ਥੋੜ੍ਹੀ ਜਿਹੀ ਕਰਾਂਗੇ। ਬਾਕੀ ਇਹਨੂੰ ਚੈਨਾਂ ਜਿਹੜੀਆਂ ਇਹਦੀਆਂ ਇਹ ਲਾਹ ਕੇ ਤੇਲ ਦੇ ਵਿੱਚ ਸਿੱਟ ਦਿੰਦੇ ਆ। ਵੈਸੇ ਤਾਂ ਲੋੜ ਹੀ ਨਹੀਂ ਹੈ ਨਾ, ਇਹਨੂੰ ਕਿਹੜਾ ਪਾਣੀ ਲੱਗਿਆ ਕਟਰ ਨੂੰ। ਇੱਥੇ ਆ ਕੇ ਮੀਂਹ ਪਿਆ, ਨਹੀਂ ਤਾਂ ਕਿਤੇ ਪਿਆ ਹੀ ਨਹੀਂ ਹੈਗਾ।
ਟਾਪੇ ਟੂਪੇ ਚੱਕ ਕੇ ਦੇਖੇ ਤੇ ਸਾਰੇ ਇਹਦੇ ਓਕੇ ਦੀ ਰਿਪੋਰਟ ਨਿਕਲੀ ਆ। ਬਲੇਡ ਬਲੂਡ ਐਨ ਓਕੇ ਨਿਕਲੇ ਆ। ਆਹ ਸ਼ੈੱਡ ਸਿੱਧੀ ਲੱਗੇ ਤੇ ਹੁਣ ਕਰਨਾ, ਅੱਜ ਕਰੀ ਆ। ਮੈਂ ਕਿਹਾ ਚੱਲ ਇਹ ਸਾਈਡ ਵਾਲੀ ਸ਼ੈੱਡ ਲਾਤੀ ਤੀ ਮਨੀ ਨੇ ਹਨਾ, ਉੱਥੇ ਕਿਤੇ ਖੁੰਡ ਨੀਵਾਂ ਤਾਂ ਬਾਹਰਲੇ ਪਾਸੇ ਲੱਕੜੀ ਤੀ, ਉਹਦੇ ਨਾਲ ਲਾ ਕੇ ਕਰਤਾ ਕੰਮ ਜਿਹਾ। ਬਾਕੀ ਬਾਈ ਹਨਾ, ਜਿਹਦਾ ਨੁਕਸਾਨ ਹੁੰਦਾ ਬਾਈ ਬੰਦੇ ਦਾ, ਹੁਣ ਦੇਖੋ ਤੁਸੀਂ ਹਿਸਾਬ ਲਾ ਲਓ, ਉੱਥੇ ਕਿਸੇ ਦੇ ਹਨਾ ਵੀ ਮੰਨ ਲਓ ਬਾਅਦ ਚ ਪਤਾ ਲੱਗਿਆ, ਇੱਕ ਬੰਦੇ ਦੇ ਵੱਢਣ ਗਏ, ਉਹਦੇ ਘੱਟੋ ਘੱਟ ਵੀ 20-22 ਵਿੱਘੇ ਵੱਢੇ ਹੋਏ ਤੇ ਹਨਾ। ਅਗਲਾ ਕਹਿ ਦਿੰਦਾ ਬਈ ਕੰਮ ਕਰਾ ਕੇ ਐਂ ਬੋਲਦਾ, ਮੈਨੂੰ ਤਾਂ ਦੱਸਿਆ ਹੀ ਬਾਅਦ ਚ ਹਨਾ। ਹੁਣ ਜੇ ਪੈਸੇ ਲੈਣ ਗਏ ਬਈ ਬੰਦੇ ਨੇ 15 3 18, 18 ਵਿੱਘਿਆਂ ਦੇ ਪੈਸੇ ਆ ਜਿਹੜੇ ਹਨਾ ਵੀ ਦਿੱਤੇ ਨਹੀਂ ਹੈਗੇ, ਉਹਦੀ ਹੁੱਡ ਤੋੜਿਆ ਉੱਗਰ ਮਾਰ ਕੇ। ਟਰੈਕਟਰ ਖੜਾ ਤਾ, ਮਸ਼ੀਨ ਦਾਣੇ ਪਾ ਕੇ ਕੱਢਣ ਲੱਗੀ ਹੈ ਨਾ, ਬੰਦਾ ਕੁ ਤਾਂ ਬੰਦਾ ਦੇਖਦਾ ਹੀ ਆ। ਮਨੀ ਦੀ ਗੱਲ ਆ ਇਹ ਹੈ ਨਾ ਵੀ ਉਹਦੀ ਹੁੱਡ ਤੋੜਿਆ ਆ। ਹੁੱਡ ਤੋੜ ਕੇ ਤੇ ਬਾਅਦ 18 ਵਿੱਘੇ ਇਹ ਗਏ, ਉਹ ਕਹਿੰਦਾ ਮੇਰੇ ਹੁੱਡ ਲਵਾ ਦਿਓ, ਪੈਸੇ ਲੈ ਜਾਓ। ਬਾਈ ਹੁਣ ਤਾਂ ਕਿੰਨੇ ਦੀ ਪੈਂਦੀ ਆ ਹੁੱਡ, ਤੁਹਾਨੂੰ ਪਤਾ ਹੀ ਆ ਹਨਾ। ਵਿੱਚ ਲਾਈਟਾਂ ਲੂਟਾਂ ਹੁੱਡ ਸਾਰਾ, ਅਗਲਾ ਕਹਿੰਦਾ ਮੇਰਾ ਤਾਂ ਨਹੀਂ ਲਾਹ ਕੇ ਲੈ ਜਾਓ, ਮੈਨੂੰ ਤਾਂ ਨਵੀਂ ਧਰ ਕੇ ਦੇ ਜਾਓ। ਉਹ 18 ਵਿੱਘਿਆਂ ਦਾ ਲਫੜਾ। ਉਹਦੇ ਬਾਅਦ ਇੱਕ 15 ਵਿੱਘੇ ਹੋਰ ਵੱਢੇ ਹੋਏ ਤੇ ਉਹਦਾ ਬਹੁਤ ਚੱਕਰ ਪਿਆ। ਉਹ ਕਹਿੰਦਾ ਵੀ ਕਾਪੀ ਦੇ ਵਿੱਚ 15 ਵਿੱਘੇ ਲਿਖਾਏ ਆ ਮੌਕੇ ਤੇ, ਹੁਣ ਉਹ ਕਹਿੰਦਾ ਮਨੀ ਨੂੰ ਪਤਾ, ਕਹਿੰਦਾ 8 ਵਿੱਘੇ ਆ ਮੇਰੇ ਤਾਂ, 8 ਵਿੱਘੇ ਦੇ ਵੱਢੇ ਆ ਕਹਿੰਦਾ ਮੇਰੇ ਤਾਂ। ਉਹ ਨਹੀਂ ਲਾਈਨ ਤੇ ਆ ਰਿਹਾ। ਹੁਣ ਫੋਨ ਆ ਜਿਹੜਾ ਉਹ ਬੰਦ ਆ ਰਿਹਾ ਉਦਣ ਦਾ ਹੀ। ਇੱਕ ਮਸ਼ੀਨ ਵਾਲੇ ਦਾ ਫੋਨ ਆਇਆ ਇੱਕ ਦਿਨ ਬਾਈ ਦਾ, ਜਿਹਦੇ ਕੋਲ ਜਾਣਾ ਹੁੰਦਾ ਨੇ ਪੰਜਾਬ, ਉਹ ਮੈਨੂੰ ਫੋਨ ਕਰੇ, ਕਹਿੰਦਾ ਯਾਰ ਬਾਈ ਮਨੀ ਦਾ ਨੰਬਰ, ਕਨੈਕਟ ਨੰਬਰ। ਮੈਂ ਕਿਹਾ ਯਾਰ ਮੇਰੇ ਕੋਲ ਨਹੀਂ ਹੈਗਾ। ਮੈਂ ਕਿਹਾ ਤੇਰੇ ਕੋਲ ਤਾਂ ਸੀਜ਼ਨ ਲਾਉਣ ਆਇਆ। ਕਹਿੰਦਾ ਮੇਰੇ ਕੋਲ ਤਾਂ ਬਾਈ ਆਇਆ ਹੀ ਨਹੀਂ, ਤਾਂ ਹੀ ਤਾਂ ਕਹਿੰਦਾ ਮੈਂ ਤੈਨੂੰ ਫੋਨ ਲਾਉਣਾ ਵੀ ਕਿੱਥੇ ਆ। ਦੇਖ ਲਓ ਤੁਸੀਂ ਬਾਈ ਹਨਾ, ਅਗਲਾ ਕਹਿ ਦਿੰਦਾ, ਜਦੋਂ ਸੱਚੀ ਦਿਖਾ ਦਈਏ ਕਿਤੇ, ਆਹ ਤੁਹਾਡੇ ਸਾਹਮਣੇ ਹੋਣਾ ਘੱਟੋ ਘੱਟ ਵੀ 4-5 ਹਜ਼ਾਰ ਦਾ ਕਟਰ ਦਾ ਨੁਕਸਾਨ ਕਰਿਆ ਹਨਾ, ਮਸ਼ੀਨ ਦਾ, ਉਹ ਤਾਂ ਤੁਸੀਂ ਗੱਲੇ ਛੱਡ ਦਿਓ ਵੀ ਕਟਰ ਦੇ ਬਾਅਦ, ਉਹਦੇ ਬਾਅਦ ਹੁਣ ਇਹਦੀ ਕਰਾਂਗੇ ਹੁਣ ਰਿਪੇਅਰ ਬਸ ਇੱਕ ਅੱਧੇ ਦਿਨ ਚ। ਮੈਂ ਕਿਹਾ ਚਲੋ ਝੋਨੇ ਦਾ ਸੀਜ਼ਨ ਲਵਾ ਦੀ ਮੇਰੇ ਗੱਲ ਹਨਾ। ਝੋਨੇ ਦਾ ਸੀਜ਼ਨ ਨੂੰ ਮੇਰੇ ਨਾਲ ਫੋਨ ਹੀ ਨਹੀਂ ਚੱਕਿਆ ਬਈ ਮੁੜ ਕੇ। ਇੱਕ ਦਿਨ ਫੋਨ ਆਇਆ, ਪੈਸੇ ਆਪਣੇ ਸਾਰੇ ਹਨਾ, ਮੰਨ ਲਓ ਕਣਕ ਵਾਲੇ ਸੀਜ਼ਨ ਆ ਜਿਹੜਾ, ਉਹਦੇ ਤਾਂ ਗਏ ਹੋਏ ਤੇ ਬਈ ਸਾਰੇ ਹਨਾ ਐਡਵਾਂਸ। ਚਲੋ ਉਦਣ ਮੈਂ ਆਪਣੇ ਫੇਰ ਦੇ ਤੇ ਉੱਥੇ ਜਿੱਦਣ ਟ੍ਰੇਨ ਚੜਾਇਆ ਵੀ ਚੱਲ ਕੋਈ ਨਹੀਂ ਕਿਰਾਇਆ ਕਰੂਆ ਲਾ ਜੀ ਹਨਾ, ਘਰ ਨੂੰ ਖਾਲੀ ਕਾਹਨੂੰ ਜਾਊਂਗਾ। ਇੱਕ ਦਿਨ ਫੋਨ ਆਇਆ, ਕਹਿੰਦਾ ਬਾਈ ਮੈਨੂੰ ਪੈਸਿਆਂ ਦੀ ਲੋੜ ਆ। ਮੈਂ ਕਿਹਾ ਯਾਰ ਡਰਾਈਵਰ ਹੋਰ ਵੀ ਆ ਨਾ, ਇਹਨਾਂ ਨਾਲ ਵੀ ਦੇਖਣਾ, ਮੈਂ ਕਿਹੜਾ ਇਕੱਲਾ ਹੀ ਇੱਕ ਦੇਖਣਾ, ਵੀ ਸਾਰੇ ਬੰਦੇ ਦੇਖਣੇ ਆ। ਕਰਕੇ ਆਪਾਂ ਸਾਰੀ ਗੱਲਬਾਤ ਹਨਾ, ਵੀ ਹਿਸਾਬ ਕਿਤਾਬ ਲਾਉਣ ਦੇ ਮੈਨੂੰ ਸਾਰੇ ਬੰਦਿਆਂ ਨੂੰ ਦੇਣ ਦੇ ਕੇਰਾਂ, ਦੇ ਕੇ ਫਿਰ ਤੈਨੂੰ ਮੈਂ ਦੇ ਦੂੰਗਾ, ਕੋਈ ਗੱਲ ਨਹੀਂ, ਕਾਹਲੀ ਨਾ ਕਰ। ਮੈਂ ਉਦਣ ਦੇ ਬਾਅਦ ਬਾਈ ਫੋਨ ਬੰਦ ਆ। ਤੁਹਾਡੇ ਸਾਹਮਣੇ ਝੋਨੇ ਦਾ ਸੀਜ਼ਨ ਦਾ ਐਮਪੀ ਹੈ ਨਾ, ਮੈਂ ਹਾਂ ਕਰ ਬੈਠੇ ਇਹਦੇ ਸਿਰ ਤੇ, ਉਹ ਵੀ ਮੈਨੂੰ ਛੱਡਣਾ ਪੈ ਗਿਆ। ਚਲੋ ਉਧਰ ਰਾਜੂ ਦੇ ਸੱਟ ਲੱਗੀ, ਨਹੀਂ ਤਾਂ ਬਾਈ ਕੋਈ ਪਰਵਾਹ ਹੀ ਨਹੀਂ ਹੈਗੀ ਤੀ ਹਨਾ, ਅਸੀਂ ਦੋਵਾਂ ਨੇ ਵਗ ਜਾਣਾ ਤਾਂ। ਵੀ ਐਂ ਅਸੀਂ ਕਿਹੜਾ ਵਿਹਲੇ ਰਹਿਣੇ ਵਾਲੇ ਬੰਦੇ ਆ ਬਾਈ, ਮਿਹਨਤੀ ਬੰਦੇ ਆ। ਜੇ ਮਿਹਨਤ ਨਹੀਂ ਖਾਵਾਂਗੇ ਨਹੀਂ ਨਾ, ਮਸ਼ੀਨਾਂ ਹੁਣ ਲਈਆਂ ਦਾ ਤਾਂ ਫਾਇਦਾ, ਜੇ ਚਲਾਈਆਂ ਨਾ ਫਿਰ ਉਹਦਾ ਕੀ ਫਾਇਦਾ ਲੈ ਕੇ ਖੜਾਉਣ ਦਾ। ਚਲੋ ਬਾਕੀ ਇਹਦਾ ਕੰਮ ਹੁੰਦੇ ਰਹਿਣੇ ਆ। ਅੱਜ ਫਿਰ ਆ ਗਈ ਵਾਰੀ ਸਪਾਈਲਰ ਦੀ।
ਇਹ ਤੇਲ ਕੱਢਣ ਵਾਲਾ ਸਪੈਲਰ ਆ ਜਿਹੜਾ ਹਨਾ, ਬਾਪੂ ਨੇ ਕਿਤੇ ਪੱਟਿਆ ਹੋਣਾ, ਇਹਦੇ ਵਲ ਹਨਾ, ਵਿੱਚ ਵਲ ਲੱਗਦੇ ਹੁੰਦੇ, ਜਿਵੇਂ ਆਪਣੇ ਕੰਬਾਈਨਾਂ ਦੇ ਵਿੱਚ ਨਹੀਂ ਲੱਗਦੇ ਹੁੰਦੇ, ਐਂ ਇਹਦੇ ਵਿੱਚ ਵਲ ਲੱਗਦੇ ਹੁੰਦੇ। ਇਹ ਸਰ੍ਹੋਂ ਦਾ ਤੇਲ ਕੱਢਦੇ ਆ। ਇਹ ਕਿਤੇ ਵਲ ਇੱਕ ਅੱਧਾ ਮਾੜਾ ਮੋਟਾ ਕਿਤੇ ਉਰੇ ਮਿਸਟੇਕ ਆ ਕੋਈ, ਉੱਕਣਾ ਸਰ੍ਹੋਂ ਦਾ ਨਿਬੇੜਾ ਨਹੀਂ ਕਰ ਰਿਹਾ। ਜਿੱਕਣਾ ਇਹਨੂੰ ਮੰਨ ਲਓ ਨਿਬੇੜਨਾ ਚਾਹੀਦਾ ਨਾ ਸਰ੍ਹੋਂ, ਉੱਕਣਾ ਇਹ ਨਿਬੇੜ ਨਹੀਂ ਰਿਹਾ। ਹੁਣ ਬਾਪੂ ਅੱਜ ਰਿਸ਼ਤੇਦਾਰੀ 'ਚ ਚੱਲ ਗਿਆ, ਕਹਿੰਦਾ ਮੈਂ ਚੱਲ ਕੱਲ੍ਹ ਕਹਿੰਦਾ ਤਾਂ ਖੋਲ੍ਹ ਲਈਂ, ਮੈਂ ਅੱਜ ਖੋਲ੍ਹ ਕੇ ਹੁਣ ਰੱਖ ਲਿਆ, ਕਿਉਂ ਇਹਦੀ ਜਾਣਕਾਰੀ ਬਾਈ ਬਾਪੂ ਨੂੰ ਆ। ਸਾਰੇ ਵਲ ਵੁਲ ਜਿਹੇ ਜਿਹੜੇ ਪਾਉਣੇ ਆ ਹਨਾ, ਇਹਦੇ ਵਿੱਚ ਕੋਈ ਮਿਸਟੇਕ ਹੋਈ ਹੋਈ ਆ। ਬਸ ਜਿਵੇਂ ਸਪੇਸਰ ਪਾਉਂਦੇ ਨੇ ਨਾ ਆਪਾਂ, ਇਹ ਸਪੇਸਰ ਕੋਈ ਛੋਟਾ ਬੜਾ ਪੈ ਗਿਆ, ਜਿਵੇਂ ਉਰੇ ਬੜਾ ਪਿਆ ਹੋਇਆ, ਇੱਥੇ ਛੋਟਾ ਪਿਆ ਹੈ, ਇਹ ਹੁਣ ਬੜਾ ਪਾਉਣਾ ਪੈਣਾ। ਬੜਾ ਪਾਉਣ ਤੋਂ ਬਾਅਦ ਇਹਨੇ ਜਿਹੜਾ ਤੇਲ ਆ ਨਾ, ਵੀ ਤੇਲ ਤਾਂ ਪੂਰਾ ਕੱਢਦਾ, ਪਰ ਟਾਈਮ ਲਾਉਂਦਾ, ਤਿੰਨ ਕੁ ਵਾਰ 'ਚ ਤੇਲ ਕੱਢਦਾ ਪੂਰਾ। ਹੁਣ ਇਹਨੂੰ ਖੋਲ੍ਹਿਆ, ਖੋਲ੍ਹ ਕੇ ਇਹਨੂੰ ਬਾਪੂ ਆਊਗਾ, ਦੇਖੂਗਾ ਇਹਦਾ ਕੀ ਸਿਸਟਮ ਆ, ਪੱਟਾਂਗੇ ਇਹਨਾਂ ਨੂੰ ਵਲਾਂ ਨੂੰ ਵੀ ਹਨਾ, ਪੱਟ ਕੇ ਇਹਦੇ ਵਿੱਚ ਜਾਂ ਤਾਂ ਇਹ ਥੋੜ੍ਹਾ ਜਿਹਾ ਗਾਹਾਂ ਕਰ ਹੋਊਗਾ, ਨਹੀਂ ਇਹ ਥੋੜ੍ਹਾ ਜਿਹਾ ਕੱਢ ਹੋਊਗਾ, ਸਪੇਸਰ ਪਿੱਛੇ ਕਰ ਹੋਊਗਾ। ਇਹਨਾਂ 'ਚ ਇੱਕ ਚੀਜ਼ ਆ ਬਸ, ਸਿਰੇ ਵਾਲਾ ਹੀ ਹੁੰਦਾ ਨਾ, ਇੱਕ ਸਿਰੇ 'ਤੇ ਰੋਕ ਹੁੰਦੀ ਹੈ ਇਹਦੇ ਲਾਈ ਹੋਈ। ਚਲੋ ਬਾਕੀ ਇਹਨੂੰ ਕਰਕੇ ਇਹਦੀ ਫਿਟਿੰਗ ਫੁਟਿੰਗ ਫਿਰ ਦੇਖਾਂਗੇ ਕਿਵੇਂ ਵੀ ਹੋਇਆ ਸੌਦਾ ਹਨਾ। ਆਹ ਆਪਣਾ ਛੋਟਾ ਜਿਹਾ ਜੁਗਾੜ ਆ ਬਈ ਲਾਇਆ ਹਨਾ। ਆਹ ਚੌਲਾਂ ਵਾਲੀ ਮਸ਼ੀਨ ਆ ਗਈ, ਇਹ ਆ ਗਈ ਇੱਧਰ ਧਾਨ ਸਾਫ਼ ਕਰਦੀ ਹੈ ਜਿਹੜੀ। ਉਹਦੇ ਬਾਅਦ ਇੱਧਰ ਲਾਈ ਹੋਈ ਹੈ, ਆਹ ਸਿਸਟਮ ਇੱਧਰ ਆਟੇ ਵਾਲਾ। ਇਹ ਹੈਗੀ ਹੈ ਦੈੜ ਵਾਲੀ ਚੱਕੀ, ਉਹ ਹੈਗੀ ਆਟੇ ਵਾਲੀ ਚੱਕੀ। ਵਧੀਆ ਸਿਸਟਮ ਬਾਬੇ ਦੀ ਕਿਰਪਾ ਨਾਲ ਨਾ, ਵੀ ਚਲੋ ਬਾਪੂ ਜਿੰਨੇ ਕੁ ਜੋਗਾ ਹੈਗਾ ਰੋਟੀ ਪਾਣੀ ਜੋਗੇ ਕਰੀ ਜਾਂਦਾ ਵੀ, ਤਾਂ ਹੀ ਬਾਈ ਟੈਨਸ਼ਨ ਨਹੀਂ ਹੈਗੀ ਪਿੱਛੇ ਦੀ, ਵੀ ਚਲੋ ਜੋ ਵੀ ਹੈਗਾ ਹਨਾ, ਬਸ ਜਿੰਨੇ ਕੁ ਜੋਗੇ ਹੈਗੇ ਆ ਉਨਾ ਕੁ ਕਰੀ ਜਾਂਦੇ ਆ। ਰੋਡ ਦੇ ਉੱਤੇ ਹੀ ਬਿਲਕੁਲ ਆਪਣਾ ਘਰ ਆ, ਪਿੰਡ ਰਤੋਂ ਵੜਦੇ ਹੀ ਸਾਰੇ ਹਨਾ, ਜਦੋਂ ਆਪਾਂ ਖਮਾਣੋ ਤੇ ਵੜਦੇ ਆ, ਬਿਲਕੁਲ ਰੋਡ ਦੇ ਉੱਤੇ ਹੀ ਘਰ ਆ। ਬਾਕੀ ਹੁਣ ਤਾਂ ਨਿਸ਼ਾਨੀ ਖੜ੍ਹੀ ਆ, ਕਟਰ ਖੜ੍ਹਾ ਮੂਹਰੇ ਮੱਕੀ ਵਾਲਾ, ਇਹਦੀ ਵੀ ਹੁਣ ਕਰਕੇ ਰਿਪੇਅਰ ਬਸ ਕਰਾਂਗੇ ਹੁਣ ਤਿਆਰੀ ਇਹਦੀ। ਹੁਣ ਰਾਜੂ ਦਾ ਤਾਂ ਹਜੇ ਹੱਥ ਦਾ ਉਂਗਲੀ ਤੇ ਸੱਟ ਲੱਗਣ ਕਰਕੇ ਤੁਹਾਨੂੰ ਪਤਾ ਸਾਰਾ ਸਿਸਟਮ ਹੀ ਖਰਾਬ ਹੋ ਗਿਆ ਨਾ, ਨਹੀਂ ਤਾਂ ਹੋ ਸਕਦਾ ਉੱਥੇ 2-4 ਦਿਨ ਹੋਰ ਲਾ ਕੇ ਆਉਂਦੇ, ਪਰ ਚਲੋ ਉਹ ਵੀ ਜ਼ਰੂਰੀ ਤਾਂ ਹਨਾ ਵੀ ਸੱਟ ਸੁੱਟ ਲੱਗੀ, ਲੱਗਣ ਕਰਕੇ ਸਿਸਟਮ ਥੋੜ੍ਹਾ ਜਿਹਾ ਆਊਟ ਹੋ ਗਿਆ। ਚਲੋ ਠੀਕ ਹੈ ਜੀ, ਫਿਰ ਰਿਪੇਅਰ ਕਰਾਂਗੇ ਹੁਣ ਇਹਦੀ ਕਟਰ ਦੀ। ਰਿਪੇਅਰ ਕਰਨ ਤੋਂ ਬਾਅਦ ਫਿਰ ਇਹਨੂੰ ਮਸ਼ੀਨ ਦੇ ਮੂਹਰੇ ਪਾ ਕੇ ਦੇਖਾਂਗੇ ਨਵੀਂ ਦੇ ਹਨਾ, ਕਿਉਂ ਇਹ ਪਿੱਛੇ ਬਾਲੇ ਵਾਲਾ ਸਿਸਟਮ ਨਹੀਂ ਹੈਗਾ, ਦੂਆ ਤਾਂ ਆਪਣੇ ਹੈਗਾ ਸਿਸਟਮ, ਬਾਲੇ ਵਾਲਾ ਵੀ ਛੱਡਿਆ ਕੰਪਨੀ ਨੇ, ਦੂਆ ਵੀ ਛੱਡਿਆ। ਪਰ ਜਿਹੜਾ ਉਹਨਾਂ ਦੇ ਦਸ਼ਮੇਸ਼ ਦੇ ਪਾਉਣ ਦਾ ਕਰਿਆ ਤਾਂ ਆਪਾਂ ਨੇ ਨਾ, ਉਹਦੇ ਸਾਈਡ ਤੇ ਪਿੰਨਾਂ ਗੁੱਲੀਆਂ ਵਾਲਾ ਪੈਂਦਾ ਕਰਿਆ ਤਾ। ਹੁਣ ਦੇਖਦੇ ਹਾਂ, ਇਹਨੂੰ ਪਾ ਕੇ ਦੇਖਾਂਗੇ, ਜੇ ਤਾਂ ਸੈੱਟ ਆਉਂਦਾ ਠੀਕ ਆ, ਨਹੀਂ ਫਿਰ ਸੱਦਾਂਗੇ ਉਰੇ ਬੰਦੇ ਨੂੰ, ਸੇਵਕ ਨੂੰ ਸੱਦ ਲਾਂਗੇ, ਨਹੀਂ ਪ੍ਰਗਟ ਬਾਈ ਨੂੰ ਸੱਦ ਲਾਂਗੇ ਕਰਤਾਰ ਚੋਂ ਹਨਾ। ਚਲੋ ਠੀਕ ਹੈ ਜੀ, ਮਿਲਦੇ ਹਾਂ ਫਿਰ ਕਿਸੇ ਅਗਲੀ ਵੀਡੀਓ 'ਚ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।